ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ। ਸੋ ਮੈਂ ਤੁਹਾਡਾ ਆਪਣਾ Amritpal sooch ਭੰਡਾਰੀ ਕਾਰ ਬਜ਼ਾਰ ਤੋਂ ਜੀ। ਸੋ ਤੁਹਾਡਾ ਵੀਰ ਅੱਜ ਤੁਹਾਡੇ ਲਈ ਲੈ ਕੇ ਆ ਗਿਆ ਜੀ ਫਿਰ ਤੋਂ ਨਵੀਆਂ ਨਵੀਆਂ ਕਾਰਾਂ ਦਾ ਸਟਾਕ। ਸੋ ਭੰਡਾਰੀ ਕਾਰ ਬਜ਼ਾਰ ਵਿੱਚ ਜਿਹੜੀ ਵੀ ਨਵੀਂ ਕਾਰ ਆਈ ਆ, ਸੋ ਤੁਹਾਨੂੰ ਇਸ ਵੀਡੀਓ ਵਿੱਚ ਅੱਜ ਫੁੱਲ ਦਿਖਾਵਾਂਗੇ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਲਾਈਕ ਟਾਰਗੇਟ ਹੈਗਾ ਜੀ ਦੋ ਸੌ ਲਾਈਕ ਦਾ। ਮੇਰੇ ਵੀਰ, ਦੋ ਸੌ ਲਾਈਕ ਕੰਪਲੀਟ ਕਰ ਦਿਆ ਕਰੋ ਜੀ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਜਿਹੜਾ ਮੇਰਾ ਵੀਰ ਕੋਈ ਚੈਨਲ ਤੇ ਨਵਾਂ ਆਉਂਦਾ, ਪਹਿਲੀ ਵਾਰ ਦੇਖ ਰਿਹਾ ਸਾਡੀ ਵੀਡੀਓ। ਸੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਇਹ ਵੀਰਾਂ ਲਈ ਕਰੇਟਾ ਲੈ ਕੇ ਆ ਗਏ ਆ ਜੀ, ਤੇਈ ਮਾਡਲ, ਪੈਟਰੋਲ ਵਰਜ਼ਨ ਦੇ ਵਿੱਚ ਔਰ ਆਟੋਮੈਟਿਕ ਕਾਰ ਆ ਜੀ। ਟੌਪ ਵਾਲਾ ਵੇਰੀਐਂਟ ਆ ਔਰ ਨਾਲ ਅਲੋਏ ਟਾਇਰ ਲੱਗੇ ਹੋਏ ਆ ਜੀ ਐਕਸਟਰਾ। ਚੈੱਕ ਕਰੋ, ਬਹੁਤ ਹੀ ਸੋਹਣੀ ਕਾਰ ਦੀ ਲੁੱਕ ਆ। ਟੌਪ ਮਾਡਲ ਆ ਜੀ ਪੈਟਰੋਲ ਵਰਜ਼ਨ ਦੇ ਵਿੱਚ ਔਰ ਕਾਰ ਸਿਰਫ ਚੱਲੀ ਹੋਈ ਹੈ ਜੀ ਸੈਂਤੀ ਸੌ ਕਿਲੋਮੀਟਰ, ਕੰਪਨੀ ਰਿਕਾਰਡ ਨਾਲ ਸੈਂਤੀ ਸੌ ਚੱਲੀ ਹੋਈ। ਔਰ ਲੁੱਕ ਚੈੱਕ ਕਰੋ ਜੀ ਗੱਡੀ ਦੀ ਅੰਦਰੋਂ, ਸੀਟ ਕਵਰ ਲੱਗੇ ਹੋਏ, ਸੱਤਰ ਮੈਟ ਲੱਗੇ ਹੋਏ, ਪੁਸ਼ ਬਟਨ ਸਟਾਰਟ, ਆਟੋਮੈਟਿਕ ਦੇ ਵਿੱਚ ਕਾਰ ਹੈ ਜੀ। ਪੈਟਰੋਲ ਵਰਜ਼ਨ ਆ ਔਰ ਫੁੱਲ ਸਨਰੂਫ ਔਰ ਬਿਲਕੁਲ ਨੀਟ ਐਂਡ ਕਲੀਨ ਕਾਰ, ਸਾਫ਼ ਕਾਰ ਹੈ ਜੀ। ਕੋਈ ਸਕ੍ਰੈਚ ਨਹੀਂ ਕਾਰ ਤੇ, ਕੋਈ ਡੈਂਟ ਨਹੀਂ, ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ। ਔਰ ਨੰਬਰ ਲੱਗਾ ਜੀ P B ਸੱਤਰ J ਸਤੱਤਰ ਤਿਹੱਤਰ। ਨੰਬਰ ਵੀ ਬੜਾ ਪਿਆਰਾ ਲੱਗਾ ਹੋਇਆ ਗੱਡੀ ਨੂੰ ਔਰ ਕਾਰ ਵੀ ਬੜੀ ਪਿਆਰੀ ਹੈ ਜੀ, ਪੈਟਰੋਲ ਵਰਜ਼ਨ ਦੇ ਵਿੱਚ ਆਟੋਮੈਟਿਕ। ਔਰ ਡਿਮਾਂਡ ਰੱਖੀ ਗਈ ਹੈ ਜੀ ਕਾਰ ਦੀ ਸਤਾਰਾਂ ਲੱਖ ਪੰਜਾਹ ਹਜ਼ਾਰ। ਸਿਰਫ ਸੈਂਤੀ ਸੌ ਚੱਲੀ ਹੋਈ ਹੈ ਜੀ। ਕਾਰ ਦੇ ਦੇਵਾਂਗੇ ਸਤਾਰਾਂ ਲੱਖ ਤੀਹ ਹਜ਼ਾਰ ਰੁਪਏ ਚ ਮੇਰੇ ਵੀਰਾਂ ਨੂੰ। ਫਸਟ ਓਨਰ ਦੀ ਕਾਰ ਹੈ ਜੀ। ਸਾਨੂੰ ਤਿਆਰ ਹੋਈ ਕਾਰ ਲਿਆ ਕੇ ਦਿਓ ਜੀ, ਮੋਡੀਫਿਕੇਸ਼ਨ ਹੋਈ ਹੋਈ। ਸੋ ਆਪਣੇ ਕੋਲ ਸਵਿਫਟ ਨਵੀਂ ਸ਼ੇਪ ਦੀ ਮੋਡੀਫਿਕੇਸ਼ਨ ਹੋਈ ਖੜੀ, ਚੌਵੀ ਮਾਡਲ, ਟੌਪ ਵਾਲਾ ਵੇਰੀਐਂਟ ਹੈ ਜੀ Z X I ਔਰ ਅਲੋਏ ਟਾਇਰ ਲੱਗੇ ਹੋਏ ਪਲਾਟੀ ਦੇ, ਐਕਸਟਰਾ ਅਲੋਏ ਟਾਇਰ ਔਰ ਲੁੱਕ ਬਹੁਤ ਸੋਹਣੀ ਹੈ ਜੀ। ਸਿਰਫ ਪਚਾਨਵੇਂ ਸੌ ਕਿਲੋਮੀਟਰ ਚੱਲੀ ਹੋਈ ਹੈ ਜੀ, ਪੈਟਰੋਲ ਦੇ ਵਿੱਚ, ਟੌਪ ਮਾਡਲ ਆ, ਪੁਸ਼ ਬਟਨ ਸਟਾਰਟ, ਮੈਨੂਅਲ ਵਿੱਚ ਕਾਰ ਆ ਜੀ। ਸਕਰੀਨ ਬੈਕ ਕੈਮਰਾ ਵਿੱਚ ਲੱਗਾ ਹੋਇਆ ਜੀ ਔਰ ਲੁੱਕ ਬਹੁਤ ਪਿਆਰੀ ਹੈ ਜੀ ਕਾਰ ਦੀ। ਨੰਬਰ ਵੀ ਬਹੁਤ ਵਧੀਆ ਲੱਗਾ, P B zero ਸੱਤ C V zero ਸੱਤ ਇੱਕ ਸੱਤ ਲੱਗਾ ਕਾਰ ਨੂੰ ਨੰਬਰ। ਔਰ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ, ਡਿਮਾਂਡ ਕਾਰ ਦੀ ਰੱਖੀ ਗਈ ਹੈ ਜੀ ਨੌਂ ਲੱਖ ਪੰਦਰਾਂ ਹਜ਼ਾਰ। ਕਾਰ ਸਿਰਫ ਮੇਰੇ ਵੀਰਾਂ ਦੇ ਦੇਵਾਂਗੇ ਜੀ ਨੌਂ ਲੱਖ ਰੁਪਏ 'ਚ ਔਰ ਫਸਟ ਓਨਰ ਦੀ, ਸਾਰੀ ਕਾਰ ਜੈਨੂਇਨ ਹੈ ਜੀ। ਔਰ ਅੱਗੇ ਫਿਰ ਨਵੀਂ ਸ਼ੇਪ ਦੀ ਆ ਗਈ ਹੈ ਜੀ, ਜਿਹੜੇ ਮੇਰੇ ਵੀਰ ਬੇਸ ਮਾਡਲ ਮੰਗਦੇ ਸੀ ਨਵੀਂ ਸ਼ੇਪ 'ਚ, L X I ਚੌਵੀ ਮਾਡਲ ਔਰ ਕਾਰ ਸਿਰਫ ਚੱਲੀ ਹੋਈ ਹੈ ਜੀ ਇੱਕ ਸੌ ਅਠਵੰਜਾ ਕਿਲੋਮੀਟਰ, ਪੈਟਰੋਲ ਵਰਜ਼ਨ ਦੇ ਵਿੱਚ ਕਾਰ ਆ ਔਰ ਅਸੈਸਰੀ ਲੱਗੀ ਹੋਈ ਹੈ ਜੀ, ਸੀਟ ਕਵਰ ਐਕਸਟਰਾ ਲੱਗੇ ਹੋਏ ਔਰ ਸੱਤਰ ਮੈਟ ਲੱਗੇ ਹੋਏ ਆ ਜੀ। ਮੈਨੂਅਲ ਵਿੱਚ ਕਾਰ ਆ ਔਰ ਫੁੱਲੀ ਕਾਰ ਬੰਪਰ ਟੂ ਬੰਪਰ ਓਰੀਜਨਲ। P B ਸੈਂਤੀ K ਅਠਤਾਲੀ ਜ਼ੀਰੋ ਪੰਜ ਲੱਗਾ ਕਾਰ ਨੂੰ ਨੰਬਰ ਔਰ ਇਹਦੀ ਡਿਮਾਂਡ ਰੱਖੀ ਗਈ ਹੈ ਜੀ ਸੱਤ ਲੱਖ ਤੀਹ ਹਜ਼ਾਰ ਔਰ ਇਹ ਵੀ ਕਾਰ ਮੇਰੇ ਵੀਰਾਂ ਦੇ ਦੇਵਾਂਗੇ ਜੀ ਸੱਤ ਲੱਖ ਦਸ ਹਜ਼ਾਰ ਰੁਪਏ ਚ ਔਰ ਪੂਰੀ ਕਾਰ ਸਾਫ਼, ਨੀਟ ਐਂਡ ਕਲੀਨ ਕਾਰ ਹੈ ਜੀ। ਸੋ ਅੱਗੇ ਮੇਰੇ ਵੀਰ ਜਿਹੜੇ ਪੁਰਾਣੀ ਸ਼ੇਪ ਦੇ ਵਿੱਚ ਸਵਿਫਟ ਮੰਗਦੇ ਸੀ, ਸੋ ਆਪਣੇ ਕੋਲ ਪੰਦਰਾਂ ਮਾਡਲ ਵੀ ਖੜੀ ਹੋਈ ਹੈ ਜੀ, V X I ਵਾਲਾ ਵੇਰੀਐਂਟ ਹੈ ਔਰ ਚੈੱਕ ਕਰੋ, ਫੁੱਲੀ ਕਾਰ ਨੀਟ ਐਂਡ ਕਲੀਨ ਕਾਰ ਹੈ ਜੀ ਔਰ ਛਿਆਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ, ਪੁਰਾਣੀ ਸ਼ੇਪ, ਪੰਦਰਾਂ ਮਾਡਲ ਔਰ ਮੈਨੂਅਲ ਵਿੱਚ ਕਾਰ ਆ ਜੀ, ਪੈਟਰੋਲ ਵਰਜ਼ਨ ਦੇ ਵਿੱਚ ਕਾਰ ਔਰ ਕਾਰ ਫਸਟ ਓਨਰ ਹੈ ਜੀ, ਪਹਿਲੇ ਨਾਂ ਦੀ ਕਾਰ ਹੈ ਜੀ। P B ਬੱਤੀ U ਅਠੱਤੀ ਚੌਂਹਠ ਲੱਗਾ ਕਾਰ ਨੂੰ ਨੰਬਰ ਔਰ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਰੱਖੀ ਗਈ ਹੈ ਜੀ, ਪ੍ਰਾਈਸ ਰੱਖਿਆ ਗਿਆ ਪੰਜ ਲੱਖ ਪੰਦਰਾਂ ਹਜ਼ਾਰ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ ਪੰਜ ਲੱਖ ਰੁਪਏ 'ਚ। ਸੋ ਅੱਗੇ ਆ ਗਏ ਜੀ ਆਪਣੇ ਕੋਲ ਸਵਿਫਟ ਗਿਆਰਾਂ ਮਾਡਲ, ਸਭ ਤੋਂ ਡਾਊਨ ਵਾਲਾ ਮਾਡਲ ਖੜਾ ਹੋਇਆ ਜੀ, ਗਿਆਰਾਂ ਮਾਡਲ ਔਰ ਫਸਟ ਓਨਰ ਕਾਰ ਹੈ ਜੀ। ਔਰ ਸਾਰੀ ਕਾਰ bumper to bumper fully original ਔਰ ਸਿਰਫ ਛਿਆਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ। ਅਸੈਸਰੀ ਲੱਗੀ, ਸੀਟ ਕਵਰ ਲੱਗੇ ਹੋਏ, ਮੈਟ ਵਿੱਚ ਲੱਗੇ ਹੋਏ, ਮੈਨੂਅਲ ਵਿੱਚ ਕਾਰ ਹੈ ਜੀ। ਔਰ ਫਸਟ ਓਨਰ ਦੀ ਕਾਰ, P B ਪੈਂਹਠ Q zero ਦੋ ਸੱਤ ਨੌਂ ਲੱਗਾ ਕਾਰ ਨੂੰ ਨੰਬਰ। ਔਰ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਜੀ, ਪ੍ਰਾਈਸ ਹੈਗਾ ਜੀ ਤਿੰਨ ਲੱਖ ਚਾਲੀ ਹਜ਼ਾਰ ਡਿਮਾਂਡ ਰੱਖੀ ਗਈ ਹੈ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ ਤਿੰਨ ਲੱਖ ਵੀਹ ਹਜ਼ਾਰ ਰੁਪਏ 'ਚ ਔਰ ਫਸਟ ਓਨਰ ਦੀ ਕਾਰ ਆ, ਪਹਿਲੇ ਨਾਂ ਦੀ। ਸੋ ਅੱਗੇ ਵੀ ਆਪਣੇ ਕੋਲ ਚੈੱਕ ਕਰ ਸਕਦੇ ਹੋ ਜੀ, ਅਹ ਖੜੀ ਅੱਗੇ ਜੀ ਸੋਲਾਂ ਮਾਡਲ ਸਵਿਫਟ, ਸੋਲਾਂ ਮਾਡਲ V X I optional ਵਾਲਾ ਵੇਰੀਐਂਟ ਹੈ ਜੀ ਔਰ ਪੈਟਰੋਲ ਵਰਜ਼ਨ ਦੇ ਵਿੱਚ ਸਤਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ ਜੀ। ਔਰ ਸੀਟ ਕਵਰ ਐਕਸਟਰਾ ਲੱਗੇ ਹੋਏ, ਚੈੱਕ ਕਰ ਸਕਦੇ ਹੋ, ਮੈਨੂਅਲ ਵਿੱਚ ਕਾਰ ਔਰ ਬਿਲਕੁਲ bumper to bumper original. P B ਪੈਂਹਠ A L ਬਾਰਾਂ ਜ਼ੀਰੋ ਇੱਕ ਲੱਗਾ ਹੋਇਆ ਕਾਰ ਨੂੰ ਨੰਬਰ। ਔਰ ਕਾਰ ਦੀ ਡਿਮਾਂਡ ਰੱਖੀ ਗਈ ਹੈ ਜੀ ਪੰਜ ਲੱਖ ਪਚਵੰਜਾ ਹਜ਼ਾਰ। ਫਸਟ ਓਨਰ ਕਾਰ ਹੈ ਜੀ। ਕਾਰ ਸਿਰਫ ਦਵਾਂਗੇ ਜੀ ਪੰਜ ਲੱਖ ਔਰ ਚਾਲੀ ਹਜ਼ਾਰ ਰੁਪਏ ਚ ਮੇਰੇ ਵੀਰਾਂ ਨੂੰ ਔਰ fully car original, bumper to bumper। Swift ਆ ਗਈ ਹੈ ਜੀ ਵੀਹ ਮਾਡਲ, ਸੋ V X I ਵਾਲਾ ਵੇਰੀਐਂਟ, ਪੈਟਰੋਲ ਵਰਜ਼ਨ ਦੇ ਵਿੱਚ ਕਾਰ। ਸੋ ਇਹਨੂੰ ਵੀ ਨਾਲ ਅਲੋਏ ਟਾਇਰ ਲੱਗੇ ਹੋਏ, ਬਾਕੀ ਲੁੱਕ ਬਹੁਤ ਸੋਹਣੀ ਆ, ਪੁਰਾਣੀ ਸ਼ੇਪ ਹੈ ਜੀ, ਫੋਰ ਸਿਲੰਡਰ ਕਾਰ ਔਰ ਉਨੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ ਜੀ ਕੰਪਨੀ ਰਿਕਾਰਡ ਨਾਲ। ਔਰ ਚੈੱਕ ਕਰੋ, ਸੀਟ ਕਵਰ ਲੱਗੇ ਆ ਜੀ, ਮੈਨੂਅਲ ਵਿੱਚ ਫਸਟ ਓਨਰ ਦੀ ਕਾਰ, ਫੁੱਲੀ ਓਰੀਜਨਲ, ਕੋਈ ਡੈਂਟ ਨਹੀਂ, ਕੋਈ ਸਕ੍ਰੈਚ ਨਹੀਂ ਕਾਰ ਤੇ, ਬਿਲਕੁਲ ਸਾਫ਼ ਕਾਰ ਹੈ ਜੀ। ਔਰ P B ਬਾਰਾਂ A G ਸਤਾਰਾਂ ਇਕਵੰਜਾ ਕਾਰ ਨੂੰ ਲੱਗਾ ਹੋਇਆ ਨੰਬਰ। ਔਰ ਡਿਮਾਂਡ ਕਾਰ ਦੀ ਰੱਖੀ ਗਈ ਹੈ ਜੀ, ਮੇਰੇ ਵੀਰ ਦੇ ਸਕਦੇ ਹੋ, ਛੇ ਲੱਖ ਸੱਠ ਹਜ਼ਾਰ ਔਰ ਕਾਰ ਸਿਰਫ ਦ- ਦੇ ਦੇਵਾਂਗੇ ਮੇਰੇ ਵੀਰਾਂ ਨੂੰ ਛੇ ਲੱਖ ਚਾਲੀ ਹਜ਼ਾਰ ਰੁਪਏ ਚ, ਫਸਟ ਓਨਰ ਕਾਰ ਆ। ਸੋ ਅੱਗੇ ਆ ਗਈ ਹੈ ਜੀ ਫਿਰ ਚੌਵੀ ਮਾਡਲ। ਸਵਿਫਟਾਂ ਚੈੱਕ ਕਰ ਸਕਦੇ ਹੋ, ਸਵਿਫਟਾਂ ਆਪਣੇ ਕੋਲ ਵਾਧੂ ਖੜੀਆਂ ਹੋਈਆਂ। ਇਹ ਵੀ ਲਾਈਨ ਸਵਿਫਟਾਂ ਦੀ ਆ, ਸੋ ਪਿੱਛੇ ਵੀ ਸਵਿਫਟਾਂ ਦੀ ਲਾਈਨ ਖੜੀ ਹੋਈ ਹੈ ਜੀ। ਸੋ ਇਹ ਆ ਗਿਆ ਜੀ ਚੌਵੀ ਮਾਡਲ Z X I top ਵਾਲਾ ਵੇਰੀਐਂਟ ਆ ਗਿਆ, ਪੁਸ਼ ਬਟਨ ਸਟਾਰਟ, P B ਪੈਂਹਠ ਲੱਗਾ ਨੰਬਰ, ਅਲੋਏ ਲੱਗੇ ਹੋਏ ਆ ਜੀ, ਕੰਪਨੀ ਫਿਟਡ ਅਲੋਏ ਆ ਪਰ ਸਿਰਫ ਪੰਦਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ। ਪੈਟਰੋਲ ਵਰਜ਼ਨ ਦੇ ਵਿੱਚ ਕਾਰ, ਮੈਨੂਅਲ ਵਿੱਚ ਔਰ ਸਕਰੀਨ, ਪੁਸ਼ ਬਟਨ ਚੈੱਕ ਕਰ ਸਕਦੇ ਹੋ ਜੀ, ਬੈਕ ਕੈਮਰਾ ਸਾਰਾ ਕੁਝ ਵਿੱਚ ਅ, ਲੱਗਾ ਹੋਇਆ ਜੀ ਔਰ ਬਿਲਕੁਲ ਨੀਟ ਐਂਡ ਕਲੀਨ ਕਾਰ ਹੈ ਜੀ। ਨੰਬਰ P B ਪੈਂਹਠ V G ਪਚਵੰਜਾ ਇੱਕੀ, ਪਚਵੰਜਾ ਇੱਕੀ ਲੱਗਾ ਕਾਰ ਨੂੰ ਨੰਬਰ। ਔਰ ਡਿਮਾਂਡ ਰੱਖੀ ਗਈ ਹੈ ਜੀ ਅੱਠ ਲੱਖ ਤੀਹ ਹਜ਼ਾਰ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ ਅੱਠ ਲੱਖ ਦਸ ਹਜ਼ਾਰ ਰੁਪਏ ਚ, ਫਸਟ ਓਨਰ ਦੀ ਸਾਰੀ ਕਾਰ ਫੁੱਲ ਓਰੀਜਨਲ। ਸੋ ਅੱਗੇ ਫਿਰ ਆ ਗਈ ਚੌਵੀ ਮਾਡਲ ਸਵਿਫਟ, ਚੌਵੀ ਮਾਡਲ। ਸੋ ਇਹ ਆ ਗਿਆ V X I ਵਾਲਾ ਵੇਰੀਐਂਟ, ਸੈਂਟਰ ਵਾਲਾ ਵੇਰੀਐਂਟ ਹੈ ਜੀ ਔਰ ਪੈਟਰੋਲ ਵਰਜ਼ਨ ਦੇ ਵਿੱਚ ਸਿਰਫ ਛੱਤੀ ਸੌ ਕਿਲੋਮੀਟਰ ਚੱਲੀ ਹੋਈ ਕਾਰ। ਔਰ ਇਹਨੂੰ ਵੀ ਸੀਟ ਕਵਰ ਐਕਸਟਰਾ ਲੱਗੇ ਹੋਏ ਆ ਜੀ, ਅਸੈਸਰੀ, ਮੈਨੂਅਲ ਚ ਕਾਰ, ਸੱਤਰ ਮੈਟ ਵਿੱਚ ਲੱਗੇ ਹੋਏ ਔਰ ਬਿਲਕੁਲ ਜੈਨੂਅਨ ਚੱਲੀ ਹੋਈ ਆ, ਨੀਟ ਐਂਡ ਕਲੀਨ ਕਾਰ ਆ। ਕੰਪਨੀ ਰਿਕਾਰਡ ਨਾਲ ਜਿੰਨੀਆਂ ਵੀ ਆਪਾਂ ਤੁਹਾਨੂੰ ਕਾਰਾਂ ਦਿਖਾਉਂਦੇ ਆ ਜੀ ਵੀਡੀਓ, ਸਾਰੀਆਂ ਆਪਣੀਆਂ ਏਜੰਸੀ ਰਿਕਾਰਡ ਨਾਲ ਚੱਲੀਆਂ ਹੁੰਦੀਆਂ। ਤੁਹਾਨੂੰ ਨੰਬਰ ਵੀ ਆਪਾਂ ਸ਼ੋਅ ਕਰਾਉਂਦੇ ਆ ਜੀ, ਕਿਉਂਕਿ ਨੰਬਰ ਦੇਖ ਕੇ ਤੁਸੀਂ ਰਿਕਾਰਡ ਚੈੱਕ ਕਰਾ ਕੇ ਫਿਰ ਹੀ ਭੰਡਾਰੀ ਕਾਰ ਬਾਜ਼ਾਰ ਤੋਂ ਕਾਰ ਲੈ ਕੇ ਜਾਓ ਜੀ। ਔਰ ਇਹਨੂੰ ਨੰਬਰ ਲੱਗਾ ਜੀ P B ਸੈਂਤੀ K ਚਾਲੀ ਅਠਵੰਜਾ।
ਸੋ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ ਜੀ, ਡਿਮਾਂਡ ਹੈਗੀ ਸੱਤ ਲੱਖ ਨੱਬੇ ਹਜ਼ਾਰ। ਸੋ ਇਹ ਕਾਰ ਮੇਰੇ ਵੀਰਾਂ ਦੇ ਦੇਵਾਂਗੇ ਜੀ ਸੱਤ ਲੱਖ ਸੱਤਰ ਹਜ਼ਾਰ ਰੁਪਏ ਚ, ਫਸਟ ਓਨਰ ਦੀ ਔਰ ਫੁੱਲੀ ਓਰੀਜਨਲ ਚੌਵੀ ਮਾਡਲ। ਸੋ ਅੱਗੇ ਆ ਗਈ ਹੈ ਜੀ ਇੱਕੀ ਮਾਡਲ, ਇੱਕੀ ਮਾਡਲ Z X I। ਸੋ ਇਹ ਆ ਗਿਆ ਜੀ ਆਪਣੇ ਕੋਲ ਆਟੋਮੈਟਿਕ ਵਾਲਾ ਵੇਰੀਐਂਟ। ਸੋ ਇਹ ਵੀ ਟੌਪ ਮਾਡਲ ਆ ਜੀ, push button start, company fitted ਲਾਏ ਆ। ਔਰ ਇੰਟੀਰੀਅਰ ਵਾਈਜ਼ ਤੁਹਾਨੂੰ ਦਿਖਾਉਂਦੇ ਆ ਜੀ ਅੰਦਰੋਂ। ਆਟੋਮੈਟਿਕ ਦੇ ਵਿੱਚ ਇੰਟੀਰੀਅਰ ਚੈੱਕ ਕਰੋ ਜੀ, ਸੀਟ ਕਵਰ ਬਹੁਤ ਹੀ ਪਿਆਰੇ ਲੱਗੇ ਹੋਏ ਆ, ਆਰਮਰੈਸਟ ਲੱਗਾ ਹੋਇਆ, ਸੱਤਰ ਮੈਟ ਲੱਗੇ ਹੋਏ ਔਰ ਪੁਸ਼ ਬਟਨ ਸਟਾਰਟ ਵਾਲਾ ਵੇਰੀਐਂਟ ਆ, ਇੱਕੀ ਮਾਡਲ ਔਰ ਬਿਲਕੁਲ neat and clean car, genuine ਚੱਲੀ ਹੋਈ। ਔਰ ਨੰਬਰ ਲੁਧਿਆਣੇ ਦਾ ਲੱਗਾ ਜੀ, P B ਇਕਾਨਵੇਂ L ਨੜਿੰਨਵੇਂ ਜ਼ੀਰੋ ਦੋ ਕਾਰ ਨੂੰ ਨੰਬਰ ਲੱਗਾ ਹੋਇਆ ਜੀ। ਔਰ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ, ਸੱਤ ਲੱਖ ਪੱਚੀ ਹਜ਼ਾਰ ਡਿਮਾਂਡ ਰੱਖੀ ਗਈ ਹੈ, ਤੇਈ ਹਜ਼ਾਰ ਕਿਲੋਮੀਟਰ ਓਨਲੀ ਚੱਲੀ ਹੈ ਜੀ। ਕਾਰ ਦੇ ਦੇਵਾਂਗੇ ਸੱਤ ਲੱਖ ਦਸ ਹਜ਼ਾਰ ਰੁਪਏ 'ਚ ਔਰ ਫਸਟ ਓਨਰ ਕਾਰ ਆ, ਸਾਰੀ ਓਰੀਜਨਲ ਆ ਜੀ। ਸੋ ਅੱਗੇ ਆ ਗਈ ਹੈ ਸਵਿਫਟ Z X I automatic, ਜਿਹੜੇ ਮੇਰੇ ਵੀਰ ਆਟੋਮੈਟਿਕ ਦੇ ਵਿੱਚ ਟੌਪ ਮਾਡਲ ਮੰਗਦੇ ਸੀ। ਸੋ ਇਹਨੂੰ ਵੀ ਨਾਲ ਅਲੋਏ ਟਾਇਰ ਐਕਸਟਰਾ ਲੱਗੇ ਹੋਏ ਆ ਜੀ, alloy tyre, company fitted alloy tyre ਲੱਗੇ ਹੋਏ ਆ ਜੀ। ਔਰ ਕਾਰ ਸਿਰਫ ਚੱਲੀ ਹੋਈ ਹੈ ਜੀ ਚੁਰੰਜਾ ਸੌ ਕਿਲੋਮੀਟਰ, ਪੰਜ ਹਜ਼ਾਰ ਚਾਰ ਸੌ ਕਿਲੋਮੀਟਰ ਚੱਲੀ ਹੋਈ, ਆਟੋਮੈਟਿਕ ਦੇ ਵਿੱਚ ਪੁਸ਼ ਬਟਨ ਸਟਾਰਟ ਵਾਲਾ ਵੇਰੀਐਂਟ, ਟੌਪ ਮਾਡਲ ਆ ਜੀ, ਸਕਰੀਨ ਵਿੱਚ ਲੱਗੀ ਹੋਈ ਹੈ ਔਰ ਬਿਲਕੁਲ ਨੀਟ ਐਂਡ ਕਲੀਨ ਕਾਰ ਆ, ਸਾਫ ਸੁਥਰੀ ਕਾਰ ਆ ਜੀ। ਔਰ ਫਸਟ ਓਨਰ ਦੀ ਕਾਰ ਪਹਿਲੇ ਨਾਂ ਤੇ ਔਰ P B ਦਸ J H ਇੱਕੀ ਛੱਤੀ ਲੱਗਾ ਕਾਰ ਨੂੰ ਨੰਬਰ। ਪਰ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਜੀ, ਪ੍ਰਾਈਸ ਰੱਖਿਆ ਹੋਇਆ ਅੱਠ ਲੱਖ ਸੱਠ ਹਜ਼ਾਰ ਔਰ ਕਾਰ ਦੇ ਦੇਵਾਂਗੇ ਮੇਰੇ ਵੀਰਾਂ ਨੂੰ ਅੱਠ ਲੱਖ ਚਾਲੀ ਹਜ਼ਾਰ ਰੁਪਏ ਚ, ਫਸਟ ਓਨਰ ਦੀ, ਸਾਰੀ ਓਰੀਜਨਲ ਹੈ। ਸੋ ਅੱਗੇ ਆ ਗਈ ਹੈ ਜੀ ਤੇਈ ਮਾਡਲ ਸਵਿਫਟ, ਤੇਈ ਮਾਡਲ V X I petrol ਦੇ ਵਿੱਚ। ਸੋ ਸਿਲਵਰ ਕਲਰ ਆ ਜੀ ਕਾਰ ਦਾ, ਸਿਰਫ ਗਿਆਰਾਂ ਹਜ਼ਾਰ ਚਾਰ ਸੌ ਕਿਲੋਮੀਟਰ ਚੱਲੀ ਹੋਈ ਕਾਰ ਹੈ ਜੀ। ਸੀਟ ਕਵਰ ਲੱਗੇ ਹੋਏ ਆ ਜੀ ਔਰ ਮੈਨੂਅਲ ਵਿੱਚ ਕਾਰ। ਬਾਕੀ ਚੈੱਕ ਕਰੋ, ਕੋਈ ਡੈਂਟ ਨਹੀਂ, ਕੋਈ ਸਕ੍ਰੈਚ ਨਹੀਂ, ਬਿਲਕੁਲ ਫੁੱਲੀ ਓਰੀਜਨਲ। P B ਚੌਂਤੀ C ਸਤੱਤਰ ਤਿਰਾਸੀ ਲੱਗਾ ਕਾਰ ਨੂੰ ਇਹਨੂੰ ਨੰਬਰ, ਇਹ ਵੀ ਫਸਟ ਓਨਰ ਕਾਰ ਹੈ ਜੀ। ਸੋ ਇਹਦੀ ਡਿਮਾਂਡ ਹੈਗੀ ਹੈ ਜੀ ਸੱਤ ਲੱਖ ਪੱਚੀ ਹਜ਼ਾਰ। ਸੋ ਇਹ ਦੇ ਦੇਵਾਂਗੇ ਜੀ ਸੱਤ ਲੱਖ ਦਸ ਹਜ਼ਾਰ ਰੁਪਏ ਚ ਮੇਰੇ ਵੀਰਾਂ ਨੂੰ ਔਰ ਸਾਰੀ ਕਾਰ bumper to bumper full original ਆ ਜੀ। ਔਰ ਬਾਕੀ ਚੈੱਕ ਕਰ ਸਕਦੇ ਹੋ, ਆਪਣੇ ਕੋਲ ਸਵਿਫਟਾਂ ਵਾਧੂ ਖੜੀਆਂ ਹੋਈਆਂ ਜੀ, ਘੱਟੋ ਘੱਟ ਪੱਚੀ ਤੀਹ ਸਵਿਫਟਾਂ ਦਾ ਸਟਾਕ ਖੜਾ ਹੋਇਆ ਜੀ। ਸੋ ਇਹ ਵੀ ਚੌਵੀ ਮਾਡਲ ਹੈ Z X I, ਤੁਹਾਨੂੰ ਮੋਟਾ ਮੋਟਾ ਇੱਕ ਵਾਰੀ ਚੈੱਕ ਕਰਾਉਣਾ। ਸੋ ਇਹ ਵੀ ਚੌਵੀ ਮਾਡਲ ਹੈ, V X I ਹੈ ਜੀ, ਅੱਠ ਲੱਖ ਦਸ ਹਜ਼ਾਰ ਰੁਪਏ ਦੀ। ਸੋ ਇਹ ਹੈਗਾ ਜੀ ਵੀਹ ਮਾਡਲ, ਇਹ ਵੀਹ ਮਾਡਲ ਹੈ ਜੀ, ਇਹਨੂੰ ਨਾਲ ਅਲੋਏ ਟਾਇਰ ਲੱਗੇ ਹੋਏ ਐਕਸਟਰਾ। ਸੋ ਇਹ ਚੱਲੀ ਹੋਈ ਹੈ ਜੀ ਚੁਤਾਲੀ ਹਜ਼ਾਰ ਕਿਲੋਮੀਟਰ, ਪੈਟਰੋਲ ਵਰਜ਼ਨ ਚ ਕਾਰ ਆ, ਸੀਟ ਕਵਰ ਲੱਗੇ ਹੋਏ, ਮੈਨੂਅਲ ਵਿੱਚ ਕਾਰ ਆ ਜੀ। ਸੋ ਇਹ ਵੀ ਫਸਟ ਓਨਰ ਕਾਰ ਆ, P B ਤਰਤਾਲੀ F ਸਤਾਈ ਤਿਰਾਸੀ ਲੱਗਾ ਨੰਬਰ ਔਰ ਇਹਦੀ ਡਿਮਾਂਡ ਰੱਖੀ ਹੋਈ ਹੈ ਜੀ ਛੇ ਲੱਖ ਸੱਠ ਹਜ਼ਾਰ। ਸੋ ਇਹ ਮੇਰੇ ਵੀਰਾਂ ਨੂੰ ਦੇ ਦੇਵਾਂਗੇ ਛੇ ਲੱਖ ਚਾਲੀ ਹਜ਼ਾਰ ਰੁਪਏ ਚ, ਵੀਹ ਮਾਡਲ। ਸੋ ਅੱਗੇ ਆਪਣੇ ਕੋਲ ਚੈੱਕ ਕਰੋ, ਤੇਈ ਮਾਡਲ ਖੜਾ ਜੀ।
V X I ਤੇਈ ਮਾਡਲ। ਮਤਲਬ ਹਰੇਕ ਤਰ੍ਹਾਂ ਦੇ ਸੈਗਮੈਂਟ ਦੀ ਕਾਰ ਆਪਣੇ ਕੋਲ ਖੜੀ ਆ। ਸਵਿਫਟਾਂ ਖੜੀਆਂ, ਕਰੇਟਾ ਖੜੀਆਂ, ਵੈਨਿਊ ਖੜੀਆਂ, ਬਰੀਜ਼ਾ ਖੜੀਆਂ। ਜਿਹੜੀ ਵੀ ਕਾਰ ਤੁਸੀਂ ਲੈਣਾ ਚਾਹੁੰਦੇ ਹੋ, ਹਰੇਕ ਤਰ੍ਹਾਂ ਦੀ ਕਾਰ ਆਪਣੇ ਕੋਲ ਅਵੇਲੇਬਲ ਆ। ਸੋ ਮੇਰੇ ਵੀਰ ਈਟੀਓਸ ਦੀ ਡਿਮਾਂਡ ਕਰਦੇ ਸੀ, ਸੋ ਈਟੀਓਸ ਲੈ ਕੇ ਆ ਗਏ ਮੇਰੇ ਵੀਰਾਂ ਲਈ ਡੀਜ਼ਲ ਵਰਜ਼ਨ ਦੇ ਵਿੱਚ ਔਰ ਸਾਰੀ ਕਾਰ ਬਿਲਕੁਲ ਜੈਨੂਇਨ ਔਰ neat and clean car. Model ਆ ਗਿਆ ਜੀ ਉੱਨੀ, ਉੱਨੀ ਮਾਡਲ ਹੈ, ਡੀਜ਼ਲ ਵਰਜ਼ਨ ਦੇ ਵਿੱਚ। ਕਾਰ ਸਿਰਫ ਚੱਲੀ ਹੋਈ ਹੈ ਜੀ ਚੌਂਤੀ ਹਜ਼ਾਰ ਕਿਲੋਮੀਟਰ ਔਰ ਚੈੱਕ ਕਰੋ, ਬਿਲਕੁਲ ਨੀਟ ਐਂਡ ਕਲੀਨ ਕਾਰ ਆ। ਸੀਟ ਕਵਰ ਐਕਸਟਰਾ ਲੱਗੇ ਹੋਏ ਔਰ ਮੈਟ ਲੱਗੇ ਹੋਏ, ਮੈਨੂਅਲ ਵਿੱਚ ਕਾਰ, ਸਕਰੀਨ ਲੱਗੀ, ਬੈਕ ਕੈਮਰਾ ਲੱਗਾ ਹੋਇਆ ਔਰ ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਹੈ ਜੀ। ਜੈਨੂਇਨ ਚੱਲੀ ਹੋਈ ਹੈ ਚੌਂਤੀ ਹਜ਼ਾਰ ਕਿਲੋਮੀਟਰ ਜੀ ਔਰ ਬਿਲਕੁਲ ਸਾਫ਼ ਡੀਜ਼ਲ ਵਰਜ਼ਨ, ਡਿਮਾਂਡ ਬਹੁਤ ਸੀ। ਸੋ ਬਾਕੀ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਨੀਟ ਐਂਡ ਕਲੀਨ ਕਾਰ ਹੈ ਜੀ। ਨੰਬਰ ਲੱਗਾ ਜੀ P B zero ਸੱਤ B T ਗਿਆਰਾਂ ਚੌਵੀ, ਕਾਰ ਨੂੰ ਨੰਬਰ ਲੱਗਾ ਹੋਇਆ। ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਜੀ, ਪ੍ਰਾਈਸ ਕਾਰ ਦੀ ਰੱਖੀ ਗਈ ਆ ਅੱਠ ਲੱਖ ਦਸ ਹਜ਼ਾਰ ਔਰ ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ ਅੱਠ ਲੱਖ ਰੁਪਏ 'ਚ। ਬਿਲਕੁਲ ਜੈਨੂਇਨ ਚੱਲੀ ਹੋਈ ਹੈ, neat and clean car, first owner ਦੀ ਕਾਰ ਆ, ਡੀਜ਼ਲ ਵਰਜ਼ਨ। ਇਹ ਆ ਗਈ ਹੈ ਜੀ ਵਰਨਾ ਵੀਹ ਮਾਡਲ, ਡੀਜ਼ਲ ਵਰਜ਼ਨ ਦੇ ਵਿੱਚ ਕਾਰ ਆ। ਸੋ S X ਵਾਲਾ ਵੇਰੀਐਂਟ, ਨਾਲ ਅਲੋਏ ਟਾਇਰ ਲੱਗੇ ਹੋਏ ਆ ਜੀ ਐਕਸਟਰਾ ਔਰ ਬਹੁਤ ਹੀ ਸੋਹਣੀ ਲੁੱਕ ਹੈ ਜੀ। ਟੌਪ ਮਾਡਲ ਹੈ, ਵੀਹ ਮਾਡਲ, ਡੀਜ਼ਲ ਵਰਜ਼ਨ ਦੇ ਵਿੱਚ, ਸਿਰਫ ਸੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਆਟੋਮੈਟਿਕ ਦੇ ਵਿੱਚ। ਔਰ ਚੈੱਕ ਕਰ ਸਕਦੇ ਹੋ ਮੇਰੇ ਵੀਰ, ਸੀਟ ਕਵਰ ਐਕਸਟਰਾ ਲੱਗੇ ਹੋਏ ਔਰ ਡੀਜ਼ਲ ਵਰਜ਼ਨ ਦੇ ਵਿੱਚ, ਕੰਪਨੀ ਰਿਕਾਰਡ ਨਾਲ ਸੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਸੱਤਰ ਮੈਟ ਵਿੱਚ ਲੱਗੇ ਆ ਜੀ ਔਰ ਬਿਲਕੁਲ ਨੀਟ ਐਂਡ ਕਲੀਨ ਕਾਰ ਹੈ ਜੀ। ਆਟੋਮੈਟਿਕ ਸਨਰੂਫ ਵਾਲਾ ਵੇਰੀਐਂਟ ਹੈ ਜੀ। ਬਾਕੀ ਮੇਰੇ ਵੀਰ ਚੈੱਕ ਕਰ ਸਕਦੇ ਹੋ ਗੱਡੀ ਦੀ ਲੁੱਕ, ਬਹੁਤ ਹੀ ਸੋਹਣੀ ਲੁੱਕ ਹੈ ਜੀ। ਬੈਕ ਤੋਂ ਦੇਖ ਸਕਦੇ ਹੋ ਸੀਟਾਂ ਦੀ ਕੰਡੀਸ਼ਨ, ਬਹੁਤ ਹੀ ਸੋਹਣੀਆਂ ਸੀਟਾਂ ਜੀ ਗੱਡੀ ਦੀਆਂ, ਸੀਟ ਕਵਰ ਵਗੈਰਾ ਲੱਗੇ ਹੋਏ ਆ। ਔਰ ਨੰਬਰ ਲੱਗਾ ਜੀ P B ਦਸ H L ਛਿਹੱਤਰ ਸੱਤਰ, ਨੰਬਰ ਵੀ ਕਾਰ ਨੂੰ ਵਧੀਆ ਲੱਗਾ ਔਰ ਕਾਰ ਵੀ ਸਾਰੀ ਜੈਨੂਇਨ ਆ, ਫਸਟ ਓਨਰ ਦੀ ਕਾਰ, ਡੀਜ਼ਲ ਵਰਜ਼ਨ ਔਰ ਰੇਟ ਕਾਰ ਦਾ ਰੱਖਿਆ ਗਿਆ ਜੀ ਬਾਰਾਂ ਲੱਖ ਚਾਲੀ ਹਜ਼ਾਰ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ ਬਾਰਾਂ ਲੱਖ ਵੀਹ ਹਜ਼ਾਰ ਰੁਪਏ ਚ, ਬਿਲਕੁਲ ਜੈਨੂਇਨ ਚੱਲੀ ਹੋਈ, ਪੂਰੀ bumper to bumper original car ਹੈ ਜੀ। ਵਰਨਾ ਆ ਗਈ ਹੈ ਜੀ ਉੱਨੀ ਮਾਡਲ, ਪੈਟਰੋਲ ਵਰਜ਼ਨ ਦੇ ਵਿੱਚ, S X optional, top ਵਾਲਾ ਵੇਰੀਐਂਟ ਲੈ ਕੇ ਆ ਗਏ ਮੇਰੇ ਵੀਰਾਂ ਲਈ ਔਰ ਉੱਨੀ ਮਾਡਲ ਆ, ਸਿਰਫ ਚੱਲੀ ਹੋਈ ਹੈ ਜੀ ਅਠੱਤੀ ਹਜ਼ਾਰ ਸੱਤ ਸੌ kilometre, first owner car, petrol version ਦੇ ਵਿੱਚ, ਟੌਪ ਮਾਡਲ ਆ ਜੀ ਔਰ ਸੀਟ ਕਵਰ ਐਕਸਟਰਾ ਲੱਗੇ ਹੋਏ, ਮੈਨੂਅਲ ਵਿੱਚ ਕਾਰ, ਸਕਰੀਨ, ਬੈਕ ਕੈਮਰਾ, ਪੁਸ਼ ਬਟਨ ਔਰ ਵਾਇਰਲੈਸ ਚਾਰਜਰ ਦੇ ਨਾਲ। ਚੈੱਕ ਕਰ ਸਕਦੇ ਹੋ, ਬਿਲਕੁਲ ਨੀਟ ਐਂਡ ਕਲੀਨ ਕਾਰ ਔਰ ਸਨਰੂਫ ਵਾਲਾ ਵੇਰੀਐਂਟ ਹੈ ਜੀ, ਸਭ ਤੋਂ ਟੌਪ ਵਾਲਾ ਮਾਡਲ, S X optional ਔਰ ਪੈਟਰੋਲ ਵਰਜ਼ਨ ਦੇ ਵਿੱਚ ਕਾਰ ਹੈ ਜੀ, ਬਿਲਕੁਲ ਨੀਟ ਐਂਡ ਕਲੀਨ ਕਾਰ ਔਰ P B zero ਅੱਠ E G ਗਿਆਰਾਂ ਇਕਾਹਠ ਲੱਗਾ ਕਾਰ ਨੂੰ ਨੰਬਰ, ਇੱਕ ਪੁਆਇੰਟ ਛੇ ਇੰਜਨ ਵਾਲੀ ਦੀ। ਔਰ ਬਾਕੀ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਦੇਖ ਸਕਦੇ ਮੇਰੇ ਵੀਰ, ਦਸ ਲੱਖ ਦਸ ਹਜ਼ਾਰ ਡਿਮਾਂਡ ਰੱਖੀ ਗਈ ਹੈ ਜੀ। ਫਸਟ ਓਨਰ ਕਾਰ ਆ, ਕਾਰ ਦਵਾਂਗੇ ਮੇਰੇ ਵੀਰਾਂ ਨੂੰ ਨੌਂ ਲੱਖ ਨੱਬੇ ਹਜ਼ਾਰ ਚ ਔਰ ਬਿਲਕੁਲ ਜੈਨੂਇਨ ਚੱਲੀ ਹੋਈ, first owner, neat and clean car ਹੈ ਜੀ। ਸੋ ਅਗਲੀ ਵਰਨਾ ਨਾਲ ਚੱਲਦੇ ਹਾਂ ਜੀ। ਮੇਰੇ ਵੀਰਾਂ ਲਈ ਲੈ ਕੇ ਆ ਗਏ ਜੀ Honda City, Honda City ਅਠਾਰਾਂ ਮਾਡਲ ਲੈ ਕੇ ਆ ਗਏ ਜੀ, ਪੈਟਰੋਲ ਵਰਜ਼ਨ ਦੇ ਵਿੱਚ ਕਾਰ ਆ ਔਰ ਅਲੋਏ ਲੱਗੇ ਹੋਏ ਆ ਜੀ, ਕੰਪਨੀ ਫਿਟਡ ਅਲੋਏ ਔਰ ਸਿਰਫ ਅਠੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਅਠਾਰਾਂ ਮਾਡਲ ਔਰ ਸੀਟ ਕਵਰ ਐਕਸਟਰਾ ਲੱਗੇ ਹੋਏ ਆ ਜੀ, ਸੱਤਰ ਮੈਟ ਲੱਗੇ ਹੋਏ। ਔਰ ਚੈੱਕ ਕਰ ਸਕਦੇ ਹੋ, ਮੈਨੂਅਲ ਵਿੱਚ ਕਾਰ ਆ ਜੀ, ਪੁਸ਼ ਬਟਨ ਸਟਾਰਟ, ਸਕਰੀਨ ਲੱਗੀ ਹੋਈ, ਬੈਕ ਕੈਮਰਾ ਲੱਗਾ ਹੋਇਆ ਔਰ ਸਨਰੂਫ ਵਾਲਾ ਵੇਰੀਐਂਟ ਹੈ ਜੀ। ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਆ, ਨੀਟ ਐਂਡ ਕਲੀਨ। ਚੈੱਕ ਕਰੋ ਗੱਡੀ ਦੀ ਲੁੱਕ, ਬਹੁਤ ਹੀ ਸੋਹਣੀ ਲੁੱਕ ਹੈ ਜੀ। ਫਸਟ ਓਨਰ ਕਾਰ ਔਰ ਪੈਟਰੋਲ ਵਰਜ਼ਨ ਦੇ ਵਿੱਚ, ਨੰਬਰ ਲੱਗਾ ਜੀ P B zero ਅੱਠ E D ਬੱਤੀ ਬਤਾਲੀ ਲੱਗਾ ਕਾਰ ਨੂੰ ਨੰਬਰ। ਔਰ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਜੀ, ਡਿਮਾਂਡ ਰੱਖੀ ਗਈ ਹੈ ਕਾਰ ਦੀ ਅੱਠ ਲੱਖ ਵੀਹ ਹਜ਼ਾਰ। ਕਾਰ ਦਵਾਂਗੇ ਮੇਰੇ ਵੀਰਾਂ ਨੂੰ ਸਿਰਫ ਅੱਠ ਲੱਖ ਰੁਪਏ ਚ, ਫਸਟ ਓਨਰ ਦੀ, ਸਾਰੀ ਕਾਰ ਫੁੱਲੀ ਓਰੀਜਨਲ ਆ ਜੀ। ਸੋ ਅੱਗੇ ਚੱਲਦੇ ਹਾਂ ਜੀ। ਵਰਨਾ ਆ ਗਈ ਹੈ ਜੀ ਇੱਕੀ ਮਾਡਲ, S plus ਵਾਲਾ ਵੇਰੀਐਂਟ, ਪੈਟਰੋਲ ਵਰਜ਼ਨ ਦੇ ਵਿੱਚ ਕਾਰ। ਔਰ ਚੈੱਕ ਕਰੋ, ਬਹੁਤ ਹੀ ਸੋਹਣੀ ਕਾਰ ਦੀ ਲੁੱਕ ਹੈ ਜੀ। ਕਾਰ ਸਿਰਫ ਚੱਲੀ ਹੋਈ ਹੈ ਜੀ ਤਿੰਨ ਹਜ਼ਾਰ ਅੱਠ ਸੌ ਅਠਾਸੀ ਕਿਲੋਮੀਟਰ, ਜੈਨੂਇਨ ਚੱਲੀ ਹੋਈ ਕਾਰ ਆ ਜੀ ਔਰ ਬਿਲਕੁਲ neat and clean car, S plus ਵਾਲਾ ਵੇਰੀਐਂਟ ਹੈ ਜੀ। ਔਰ ਚੈੱਕ ਕਰੋ, ਸੀਟ ਕਵਰ ਐਕਸਟਰਾ ਲੱਗੇ ਹੋਏ, ਸੱਤਰ ਮੈਟ ਔਰ ਸਕਰੀਨ ਲੱਗੀ ਹੋਈ, ਬੈਕ ਕੈਮਰਾ ਲੱਗਾ ਹੋਇਆ ਜੀ ਔਰ ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਹੈ ਜੀ। ਤਿੰਨ ਹਜ਼ਾਰ ਅੱਠ ਸੌ ਅਠਾਸੀ, ਅਠੱਤੀ ਸੌ ਕਿਲੋਮੀਟਰ ਓਨਲੀ ਚੱਲੀ ਹੋਈ ਹੈ ਜੀ ਕੰਪਨੀ ਰਿਕਾਰਡ ਨਾਲ। ਔਰ ਨੰਬਰ ਲੱਗਾ ਜੀ P B ਉਣਾਨਵੇਂ ਚੁਰਾਸੀ ਇਕੱਤੀ। ਔਰ ਜੇ ਆਪਾਂ ਡਿਮਾਂਡ ਦੱਸੀਏ, ਡਿਮਾਂਡ ਕਾਰ ਦੀ ਰੱਖੀ ਗਈ ਹੈ ਜੀ, ਇੱਕ ਵਾਰੀ ਮੇਰੇ ਵੀਰਾਂ ਨੂੰ ਚੈੱਕ ਕਰਾ ਦਿੰਦੇ, ਦਸ ਲੱਖ ਤੀਹ ਹਜ਼ਾਰ ਡਿਮਾਂਡ ਰੱਖੀ ਗਈ ਹੈ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ ਦਸ ਲੱਖ ਦਸ ਹਜ਼ਾਰ ਰੁਪਏ 'ਚ। ਔਰ ਬਿਲਕੁਲ ਸਾਫ਼ ਨੀਟ ਐਂਡ ਕਲੀਨ ਕਾਰ ਆ ਜੀ, ਕੋਈ ਡੈਂਟ ਨਹੀਂ, ਕੋਈ ਸਕ੍ਰੈਚ ਨਹੀਂ, ਫਸਟ ਓਨਰ ਦੀ ਕਾਰ ਆ ਜੀ। ਸੋ ਅੱਗੇ ਆ ਗਈ ਹੈ ਜੀ ਅਮੇਜ਼। ਜਿਹੜੇ ਮੇਰੇ ਵੀਰ ਅਮੇਜ਼ ਦੀ ਡਿਮਾਂਡ ਕਰਦੇ ਸੀ, ਸੋ ਅਮੇਜ਼ ਲੈ ਕੇ ਆ ਗਏ ਮੇਰੇ ਵੀਰਾਂ ਲਈ ਇੱਕੀ ਮਾਡਲ। ਔਰ ਚੈੱਕ ਕਰੋ, P B ਦਸ ਲੁਧਿਆਣੇ ਏਰੀਆ ਨੰਬਰ ਲੱਗਾ, ਇੱਕੀ ਮਾਡਲ ਆ ਔਰ ਪੈਟਰੋਲ ਵਰਜ਼ਨ ਦੇ ਵਿੱਚ, ਸਿਰਫ ਚੌਵੀ ਹਜ਼ਾਰ ਕਿਲੋਮੀਟਰ ਚੱਲੀ ਹੋਈ। ਔਰ ਚੈੱਕ ਕਰੋ, ਬਹੁਤ ਹੀ ਸੋਹਣੀ ਕਾਰ ਦੀ ਕੰਡੀਸ਼ਨ ਆ, ਸੱਤਰ ਮੈਟ ਲੱਗੇ ਹੋਏ ਆ ਜੀ, ਬਿਲਕੁਲ ਨੀਟ ਐਂਡ ਕਲੀਨ ਕਾਰ ਹੈ ਜੀ ਅੰਦਰੋਂ ਔਰ ਚੌਵੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ, ਪੈਟਰੋਲ ਵਰਜ਼ਨ ਦੇ ਵਿੱਚ, ਫਸਟ ਓਨਰ ਕਾਰ। ਬਾਕੀ ਪੂਰਾ ਨੰਬਰ ਨੋਟ ਕਰੋ ਜੀ, P B ਦਸ H N ਸੋਲਾਂ ਨੜਿੰਨਵੇਂ ਕਾਰ ਨੂੰ ਨੰਬਰ ਲੱਗਾ ਹੋਇਆ ਜੀ। ਔਰ ਜੇ ਪ੍ਰਾਈਸ ਦੀ ਗੱਲ ਕਰੀਏ ਜੀ, ਪ੍ਰਾਈਸ ਛੇ ਲੱਖ ਸੱਠ ਹਜ਼ਾਰ ਡਿਮਾਂਡ ਆ, ਫਸਟ ਓਨਰ ਕਾਰ। ਕਾਰ ਸਿਰਫ ਦਵਾਂਗੇ ਛੇ ਲੱਖ ਚਾਲੀ ਹਜ਼ਾਰ ਰੁਪਏ ਚ ਮੇਰੇ ਵੀਰਾਂ ਨੂੰ ਔਰ ਬਿਲਕੁਲ neat and clean car, genuine ਚੱਲੀ ਹੋਈ। ਅੱਗੇ ਆ ਗਈ ਹੈ ਜੀ ਅਮੇਜ਼ ਅਠਾਰਾਂ ਮਾਡਲ। ਸੋ P B ਸੱਤਰ ਲੱਗਾ ਕਾਰ ਨੂੰ ਨੰਬਰ, ਅਠਾਰਾਂ ਮਾਡਲ ਹੈ। ਕਾਰ ਸਿਰਫ ਚੱਲੀ ਹੋਈ ਹੈ ਜੀ ਚੌਂਤੀ ਹਜ਼ਾਰ ਕਿਲੋਮੀਟਰ ਔਰ ਬਿਲਕੁਲ ਜੈਨੂਇਨ ਚੱਲੀ ਹੋਈ, neat and clean car, seat cover extra ਲੱਗੇ ਹੋਏ ਆ ਜੀ। ਮੇਰੇ ਵੀਰ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰੀ ਕਾਰ ਹੈ ਜੀ, ਸੱਤਰ ਮੈਟ ਵਿੱਚ ਲੱਗੇ ਹੋਏ। ਔਰ ਬੈਕ ਤੋਂ ਲੁੱਕ ਚੈੱਕ ਕਰੋ ਜੀ, ਨੰਬਰ P B ਸੱਤਰ E ਪੰਜਾਹ ਉਣਾਹਠ ਕਾਰ ਨੂੰ ਨੰਬਰ ਲੱਗਾ ਜੀ। ਪੈਟਰੋਲ ਵਰਜ਼ਨ ਦੇ ਵਿੱਚ ਕਾਰ, ਬਿਲਕੁਲ ਫਸਟ ਓਨਰ ਔਰ ਡਿਮਾਂਡ ਹੈਗੀ ਹੈ ਜੀ ਕਾਰ ਦੀ ਛੇ ਲੱਖ ਵੀਹ ਹਜ਼ਾਰ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਛੇ ਲੱਖ ਰੁਪਏ 'ਚ, ਫਸਟ ਓਨਰ ਦੀ, ਫੁੱਲੀ ਕਾਰ ਓਰੀਜਨਲ ਹੈ ਜੀ। ਸੋ ਅੱਗੇ ਆ ਗਈ ਹੈ ਜੀ ਅਮੇਜ਼ ਤੇਈ ਮਾਡਲ। ਸੋ ਤੇਈ ਮਾਡਲ ਲੈ ਕੇ ਆ ਗਏ, ਫਸਟ ਓਨਰ ਕਾਰ, P B ਗਿਆਰਾਂ ਪਟਿਆਲੇ ਏਰੀਆ ਨੰਬਰ ਲੱਗਾ ਜੀ। ਔਰ ਤੇਈ ਮਾਡਲ, ਸਿਰਫ ਬਾਈ ਹਜ਼ਾਰ ਕਿਲੋਮੀਟਰ ਚੱਲੀ ਹੋਈ ਜੀ, ਕਰੋਮ ਲੱਗੀ ਹੋਈ ਆ, ਚੈੱਕ ਕਰ ਸਕਦੇ ਮੇਰੇ ਵੀਰ। ਔਰ ਪੁਸ਼ ਬਟਨ ਸਟਾਰਟ ਵਾਲਾ ਵੇਰੀਐਂਟ, ਸੀਟ ਕਵਰ ਐਕਸਟਰਾ ਲੱਗੇ ਹੋਏ ਜੀ, ਬਹੁਤ ਹੀ ਸੋਹਣੀ, ਸੱਤਰ ਮੈਟ ਲੱਗੇ ਹੋਏ, ਮੈਨੂਅਲ ਚ ਕਾਰ, ਸਕਰੀਨ, ਬੈਕ ਕੈਮਰਾ ਸਾਰਾ ਕੁਝ ਵਿੱਚ ਲੱਗਾ ਹੋਇਆ, ਬਿਲਕੁਲ ਨੀਟ ਐਂਡ ਕਲੀਨ ਕਾਰ ਆ ਜੀ ਫਸਟ ਓਨਰ ਦੀ। ਮੇਰੇ ਵੀਰ ਚੈੱਕ ਕਰ ਸਕਦੇ ਹੋ ਗੱਡੀ ਦੀ ਕੰਡੀਸ਼ਨ, ਬਹੁਤ ਸੋਹਣੀ ਕੰਡੀਸ਼ਨ ਹੈ। ਔਰ ਨੰਬਰ P B ਗਿਆਰਾਂ D E zero ਚਾਰ ਛੇ ਚਾਰ ਲੱਗਾ ਕਾਰ ਨੂੰ ਨੰਬਰ ਔਰ ਕਲਰ ਵੀ ਬੜਾ ਪਿਆਰਾ ਜੀ। ਪੈਟਰੋਲ ਵਰਜ਼ਨ ਦੇ ਵਿੱਚ ਫਸਟ ਓਨਰ ਕਾਰ ਔਰ ਡਿਮਾਂਡ ਰੱਖੀ ਗਈ ਹੈ ਜੀ ਅੱਠ ਲੱਖ ਦਸ ਹਜ਼ਾਰ। ਕਾਰ ਦਵਾਂਗੇ ਮੇਰੇ ਵੀਰਾਂ ਨੂੰ ਸੱਤ ਲੱਖ ਨੱਬੇ ਹਜ਼ਾਰ ਰੁਪਏ ਚ। ਬਿਲਕੁਲ ਸਾਫ ਸੁਥਰੀ ਫਸਟ ਓਨਰ ਦੀ ਕਾਰ ਹੈ ਜੀ। ਇਹ ਵਰਨਾ ਆ ਗਈ ਹੈ ਜੀ ਇੱਕੀ ਮਾਡਲ, ਇੱਕੀ ਮਾਡਲ ਔਰ S X ਵਾਲਾ ਵੇਰੀਐਂਟ, ਪੈਟਰੋਲ ਵਰਜ਼ਨ ਦੇ ਵਿੱਚ। ਔਰ ਚੈੱਕ ਕਰੋ, ਬਿਲਕੁਲ ਸਾਫ ਸੁਥਰੀ ਕਾਰ, ਕੋਈ ਡੈਂਟ ਨਹੀਂ, ਕੋਈ ਸਕ੍ਰੈਚ ਨਹੀਂ, ਨੀਟ ਐਂਡ ਕਲੀਨ ਕਾਰ ਆ। ਇੱਕੀ ਮਾਡਲ ਹੈ ਜੀ ਔਰ ਕਾਰ ਸਿਰਫ ਚੱਲੀ ਹੋਈ ਆ ਪੈਂਤੀ ਹਜ਼ਾਰ ਕਿਲੋਮੀਟਰ। ਔਰ ਚੈੱਕ ਕਰੋ, ਸੀਟ ਕਵਰ ਐਕਸਟਰਾ ਲੱਗੇ ਹੋਏ, ਮੈਨੂਅਲ ਚ ਕਾਰ, ਕਰੂਜ਼ ਕੰਟਰੋਲ ਆ ਜਾਂਦੀ, ਸਟੀਅਰਿੰਗ ਕੰਟਰੋਲ ਔਰ ਪੈਂਤੀ ਹਜ਼ਾਰ ਜੈਨੂਅਨ ਚੱਲੀ ਹੋਈ, ਵਾਇਰਲੈਸ ਚਾਰਜਰ ਦੇ ਨਾਲ ਸੀਟ ਕਵਰ ਔਰ ਸਕਰੀਨ, ਬੈਕ ਕੈਮਰਾ, ਸਨਰੂਫ ਵਾਲਾ ਵੇਰੀਐਂਟ ਹੈ ਜੀ। ਔਰ ਬਿਲਕੁਲ ਸਾਫ ਸੁਥਰੀ ਕਾਰ, ਨੀਟ ਐਂਡ ਕਲੀਨ ਕਾਰ ਆ ਜੀ ਫਸਟ ਓਨਰ ਦੀ। ਬਾਕੀ ਮੇਰੇ ਵੀਰ ਚੈੱਕ ਕਰ ਸਕਦੇ, ਨੰਬਰ ਲੱਗਾ P B ਗਿਆਰਾਂ G ਸਤੱਤਰ ਸਤੱਤਰ, ਪੇਡ ਨੰਬਰ ਲੱਗਾ ਹੋਇਆ ਕਾਰ ਨੂੰ ਔਰ ਬਿਲਕੁਲ ਜੈਨੂਅਨ ਚੱਲੀ ਹੋਈ ਹੈ ਜੀ। ਔਰ ਡਿਮਾਂਡ ਰੱਖੀ ਗਈ ਹੈ ਦਸ ਲੱਖ ਪੰਜਾਹ ਹਜ਼ਾਰ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਦਸ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ, ਫਸਟ ਓਨਰ ਦੀ ਕਾਰ, ਫੁੱਲੀ ਕਾਰ ਓਰੀਜਨਲ। ਮੇਰੇ ਵੀਰਾਂ ਲਈ ਲੈ ਕੇ ਆ ਗਏ ਜੀ ਆਈ ਟਵੰਟੀ। ਸੋ ਇੱਕੀ ਮਾਡਲ ਲੈ ਕੇ ਆ ਗਏ ਆ ਜੀ, ਨਾਲ ਐਕਸਟਰਾ ਅਲੋਏ ਟਾਇਰ ਲੱਗੇ ਹੋਏ ਔਰ ਡੀਜ਼ਲ ਵਰਜ਼ਨ ਦੇ ਵਿੱਚ ਕਾਰ ਆ ਜੀ। ਜਿਹੜੇ ਮੇਰੇ ਵੀਰ ਡਿਮਾਂਡ ਕਰਦੇ ਸੀ ਡੀਜ਼ਲ ਚ ਆਈ ਟਵੰਟੀ ਲਿਆਓ, ਸੋ ਡੀਜ਼ਲ ਵਰਜ਼ਨ ਦੇ ਵਿੱਚ ਸਪੋਰਟਸ ਵੇਰੀਐਂਟ ਆ, ਮੈਨੂਅਲ ਚ ਕਾਰ, ਇੱਕੀ ਮਾਡਲ, ਕਾਰ ਸਿਰਫ ਚੱਲੀ ਹੋਈ ਹੈ ਜੀ ਛਿਆਹਠ ਹਜ਼ਾਰ ਕਿਲੋਮੀਟਰ। ਔਰ ਚੈੱਕ ਕਰੋ, ਬਿਲਕੁਲ ਨੀਟ ਐਂਡ ਕਲੀਨ ਕਾਰ ਆ, ਮੈਨੂਅਲ ਵਿੱਚ ਕਾਰ, ਸਪੋਰਟਸ ਵਾਲਾ ਵੇਰੀਐਂਟ ਆ ਜੀ ਔਰ ਛਿਆਹਠ ਹਜ਼ਾਰ ਕਿਲੋਮੀਟਰ ਜੈਨੂਅਨ ਚੱਲੀ ਹੋਈ ਔਰ ਡੀਜ਼ਲ ਵਰਜ਼ਨ, ਬਿਲਕੁਲ ਨੀਟ ਐਂਡ ਕਲੀਨ ਕਾਰ, ਸਾਫ ਸੁਥਰੀ ਕਾਰ ਹੈ ਜੀ। ਅਲੋਏ ਟਾਇਰ ਐਕਸਟਰਾ ਲੱਗੇ ਹੋਏ ਔਰ ਨੰਬਰ P B ਅਠੱਤਰ A zero ਸੱਤ ਜ਼ੀਰੋ ਤਿੰਨ ਕਾਰ ਨੂੰ ਨੰਬਰ ਲੱਗਾ ਹੋਇਆ ਜੀ। ਔਰ ਡਿਮਾਂਡ ਕਾਰ ਦੀ ਰੱਖੀ ਗਈ ਹੈ ਜੀ ਅੱਠ ਲੱਖ ਦਸ ਹਜ਼ਾਰ। ਕਾਰ ਦਵਾਂਗੇ ਮੇਰੇ ਵੀਰਾਂ ਨੂੰ ਸੱਤ ਲੱਖ ਔਰ ਨੱਬੇ ਹਜ਼ਾਰ ਰੁਪਏ ਚ, ਡੀਜ਼ਲ ਵਰਜ਼ਨ ਦੇ ਵਿੱਚ ਕਾਰ, fully original first owner car ਹੈ ਜੀ। ਸੋ ਆਪਣੇ ਕੋਲ ਚੈੱਕ ਕਰ ਸਕਦੇ ਹੋ ਜੀ, ਨਵੀਂ ਸ਼ੇਪ 'ਚ ਆਈ ਟਵੰਟੀਆਂ ਖੜੀਆਂ ਹੋਈਆਂ ਜੀ। ਬਾਈ ਮਾਡਲ ਤੋਂ ਲੈ ਕੇ ਚੌਵੀ ਮਾਡਲ ਤੱਕ ਨਵੀਂ ਸ਼ੇਪ ਆਪਣੇ ਕੋਲ ਖੜੀ ਹੋਈ ਹੈ ਜੀ। ਔਰ ਚੈੱਕ ਕਰ ਸਕਦੇ ਮੇਰੇ ਵੀਰ ਭਰਾ, ਬਿਲਕੁਲ ਜੈਨੂਇਨ ਚੱਲੀਆਂ ਹੋਈਆਂ ਸਾਫ਼ ਸੁਥਰੀਆਂ ਕਾਰਾਂ ਜੀ। ਔਰ ਦੇਖ ਸਕਦੇ ਮੇਰੇ ਵੀਰ, ਤੇਈ ਮਾਡਲ ਹੈ ਔਰ ਨਾਲ ਅਲੋਏ ਟਾਇਰ ਲੱਗੇ ਹੋਏ ਐਕਸਟਰਾ ਜੀ। ਔਰ ਆਈ ਟਵੰਟੀ ਆਸਤਾ ਸਭ ਤੋਂ ਟੌਪ ਵਾਲਾ ਮਾਡਲ, ਸਿਰਫ ਸੋਲਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਪੈਟਰੋਲ 'ਚ ਔਰ ਆਟੋਮੈਟਿਕ ਵਰਜ਼ਨ ਦੇ ਵਿੱਚ ਕਾਰ ਹੈ ਜੀ। ਪੁਸ਼ ਬਟਨ ਸਟਾਰਟ, ਬਿਲਕੁਲ genuine, screen, back camera, top model, sunroof ਵਾਲਾ ਵੇਰੀਐਂਟ ਹੈ ਜੀ। P B ਸਤਾਈ J ਵੀਹ ਛਪੰਜਾ ਲੱਗਾ ਕਾਰ ਨੂੰ ਨੰਬਰ, ਐਕਸਟਰਾ ਅਲੋਏ ਟਾਇਰ ਨਾਲ ਲੱਗੇ ਹੋਏ ਆ ਜੀ। ਔਰ ਕਾਰ ਦੀ ਡਿਮਾਂਡ ਆ ਨੌਂ ਲੱਖ ਸੱਤਰ ਹਜ਼ਾਰ। ਕਾਰ ਦਵਾਂਗੇ ਮੇਰੇ ਵੀਰਾਂ ਨੂੰ ਸਿਰਫ ਨੌਂ ਲੱਖ ਪੰਜਾਹ ਹਜ਼ਾਰ ਰੁਪਏ 'ਚ, ਫਸਟ ਓਨਰ ਦੀ, ਫੁੱਲੀ ਕਾਰ ਓਰੀਜਨਲ। ਔਰ ਜਿਹੜੇ ਮੇਰੇ ਵੀਰ ਪੁਰਾਣੀ ਸ਼ੇਪ ਦੀਆਂ ਆਈ ਟਵੰਟੀ ਦੀ ਡਿਮਾਂਡ ਕਰਦੇ ਸੀ, ਸੋ ਪੁਰਾਣੀ ਸ਼ੇਪ ਦੀਆਂ ਵੀ ਆਪਣੇ ਕੋਲ ਘੱਟੋ ਘੱਟ ਬਾਰਾਂ ਤੇਰਾਂ ਆਈ ਟਵੰਟੀਆਂ ਖੜੀਆਂ ਹੋਈਆਂ ਜੀ। ਸੋ ਅੱਜ ਤੁਹਾਨੂੰ ਇਹਨਾਂ ਦੇ ਵੀ ਰੇਟ ਦੱਸਦੇ ਆ ਜੀ, ਦਿਖਾਉਣੇ ਆ ਕਿਹੜੇ ਕਿਹੜੇ ਵੇਰੀਐਂਟ ਆਪਣੇ ਕੋਲ ਖੜੇ ਹੋਏ ਆ ਜੀ। ਸਟਾਰਟ ਕਰਦੇ ਆ ਜੀ।
ਔਰ ਸੋ ਇਹ ਆ ਗਿਆ ਜੀ ਵੀਹ ਮਾਡਲ i twenty Magna, ਵੀਹ ਮਾਡਲ, ਪੈਟਰੋਲ ਵਰਜ਼ਨ ਦੇ ਵਿੱਚ ਕਾਰ ਆ ਜੀ ਔਰ ਬਿਲਕੁਲ ਸਾਫ ਸੁਥਰੀ ਕਾਰ, ਸਤਾਈ ਹਜ਼ਾਰ ਕਿਲੋਮੀਟਰ ਚੱਲੀ ਹੋਈ। ਔਰ ਚੈੱਕ ਕਰ ਸਕਦੇ ਹੋ ਮੇਰੇ ਮੇਰੇ- ਮੇਰੇ ਵੀਰ, ਸੀਟ ਕਵਰ ਐਕਸਟਰਾ ਲੱਗੇ ਹੋਏ, ਮੈਨੂਅਲ ਚ ਕਾਰ ਆ, ਬਿਲਕੁਲ ਸਾਫ, ਨੀਟ ਐਂਡ ਕਲੀਨ ਕਾਰ, ਸਤਾਈ ਹਜ਼ਾਰ ਕਿਲੋਮੀਟਰ ਏਜੰਸੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ ਜੀ ਔਰ ਕੋਈ ਸਕ੍ਰੈਚ ਨਹੀਂ, ਕੋਈ ਡੈਂਟ ਨਹੀਂ ਕਾਰ ਤੇ। ਰੇਟ ਰੱਖਿਆ ਗਿਆ ਜੀ ਛੇ ਲੱਖ ਪਚਾਨਵੇਂ ਹਜ਼ਾਰ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ ਛੇ ਲੱਖ ਔਰ ਅੱਸੀ ਹਜ਼ਾਰ ਰੁਪਏ ਚ। ਬਾਕੀ ਮੌਕੇ ਤੇ ਮਾਣ ਤਾਣ ਵੀ ਜ਼ਰੂਰ ਕਰਾਂਗੇ ਜਿਹੜੇ ਮੇਰੇ ਵੀਰ ਵੀਡੀਓ ਦੇਖ ਕੇ ਆਉਣਗੇ। ਸੋ ਅੱਗੇ ਆ ਗਈ ਹੈ ਜੀ i twenty sports. ਸੋ ਇਹ ਆ ਗਿਆ ਜੀ ਉੱਨੀ ਮਾਡਲ, P B ਇਕਾਨਵੇਂ ਲੁਧਿਆਣੇ ਏਰੀਆ ਨੰਬਰ ਲੱਗਾ, ਸਪੋਰਟਸ ਵਾਲਾ ਵੇਰੀਐਂਟ ਹੈ ਜੀ ਔਰ ਸਿਰਫ ਤੇਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਪੈਟਰੋਲ ਵਰਜ਼ਨ। ਔਰ ਚੈੱਕ ਕਰੋ, ਬਿਲਕੁਲ ਨੀਟ ਐਂਡ ਕਲੀਨ ਕਾਰ ਆ, ਸਾਫ ਸੁਥਰੀ ਕਾਰ ਆ ਜੀ, ਫਸਟ ਓਨਰ ਦੀ ਕਾਰ, ਸਕਰੀਨ ਬੈਕ ਕੈਮਰਾ ਵਿੱਚ ਲੱਗਾ ਹੋਇਆ ਜੀ। ਰੇਟ ਰੱਖਿਆ ਗਿਆ ਜੀ ਛੇ ਲੱਖ ਪਚਾਸੀ ਹਜ਼ਾਰ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ ਛੇ ਲੱਖ ਸੱਠ ਹਜ਼ਾਰ ਰੁਪਏ ਚ ਔਰ ਬਿਲਕੁਲ ਸਾਫ, neat and clean car, first owner ਦੀ ਔਰ ਫੁੱਲੀ ਕਾਰ ਓਰੀਜਨਲ ਆ ਜੀ। ਨੰਬਰ ਪੂਰਾ ਨੋਟ ਕਰੋ, P B ਇਕਾਨਵੇਂ G zero ਅੱਠ ਛੇ ਇੱਕ ਲੱਗਾ ਕਾਰ ਨੂੰ ਨੰਬਰ। ਰਿਕਾਰਡ ਵੀ ਮੇਰੇ ਵੀਰ ਚੈੱਕ ਕਰਾ ਸਕਦੇ ਜੇ ਕਿਸੇ ਨੇ ਕਰਾਉਣਾ ਜੀ। ਸੋ ਅੱਗੇ ਆ ਗਈ ਹੈ ਜੀ ਅਠਾਰਾਂ ਮਾਡਲ i twenty ਆਸਤਾ। ਸੋ ਟੌਪ ਵਾਲਾ ਵੇਰੀਐਂਟ ਆ ਗਿਆ, P B ਇਕੱਤੀ ਲੱਗਾ ਨੰਬਰ ਔਰ ਅਠਾਰਾਂ ਮਾਡਲ ਹੈ ਜੀ। ਕਾਰ ਸਿਰਫ ਚੱਲੀ ਹੈ ਅਠਾਈ ਹਜ਼ਾਰ ਕਿਲੋਮੀਟਰ। ਚੈੱਕ ਕਰੋ ਮੇਰੇ ਵੀਰ, ਸੀਟ ਕਵਰ ਲੱਗੇ ਹੋਏ, ਮੈਨੂਅਲ ਚ ਕਾਰ ਔਰ ਪੈਟਰੋਲ ਵਰਜ਼ਨ ਦੇ ਵਿੱਚ ਕਾਰ ਹੈ ਜੀ। ਸੋ ਨੀਟ ਐਂਡ ਕਲੀਨ ਕਾਰ ਹੈ ਜੀ। ਡਿਮਾਂਡ ਰੱਖੀ ਗਈ ਹੈ ਛੇ ਲੱਖ ਪਚਾਸੀ ਹਜ਼ਾਰ। ਸੋ ਇਹ ਵੀ ਕਾਰ ਮੇਰੇ ਵੀਰਾਂ ਨੂੰ ਛੇ ਲੱਖ ਸੱਠ ਹਜ਼ਾਰ ਰੁਪਏ ਚ ਦੇ ਦੇਵਾਂਗੇ ਜੀ ਔਰ ਬਿਲਕੁਲ ਸਾਫ਼, ਨੀਟ ਐਂਡ ਕਲੀਨ ਕਾਰ ਆ। ਨੰਬਰ ਪੂਰਾ ਨੋਟ ਕਰ ਲਓ ਜੀ, P B ਇਕੱਤੀ U ਉਨਾਸੀ ਉੱਨੀ ਲੱਗਾ ਕਾਰ ਨੂੰ ਨੰਬਰ। ਸੋ ਅੱਗੇ ਆ ਗਈ ਹੈ ਜੀ i twenty ਆਸਤਾ ਆਪਸ਼ਨਲ। ਇਹ ਆ ਗਿਆ ਜੀ ਟੌਪ ਵਾਲਾ ਵੇਰੀਐਂਟ, P B ਪੈਂਹਠ ਮੋਹਾਲੀ ਏਰੀਆ ਨੰਬਰ ਲੱਗਾ ਔਰ ਅਲਾਏ ਟਾਇਰ ਕੰਪਨੀ ਵੱਲੋਂ ਫਿਟਡ ਆਉਂਦੇ ਆ ਜੀ ਔਰ ਅਠਾਰਾਂ ਮਾਡਲ ਹੈ। ਕਾਰ ਚੱਲੀ ਹੋਈ ਹੈ ਜੀ ਉਣੱਤਰ ਹਜ਼ਾਰ ਕਿਲੋਮੀਟਰ। ਇੰਟੀਰੀਅਰ ਚੈੱਕ ਕਰੋ, ਇੰਟੀਰੀਅਰ ਬਹੁਤ ਸੋਹਣਾ ਜੀ ਗੱਡੀ ਦਾ, ਬਿਲਕੁਲ ਜੈਨੂਇਨ ਚੱਲੀ ਹੋਈ, ਨੀਟ ਐਂਡ ਕਲੀਨ ਕਾਰ ਆ। ਉਣੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਪੈਟਰੋਲ ਵਰਜ਼ਨ ਦੇ ਵਿੱਚ ਔਰ ਪੂਰੀ ਕਾਰ ਟੋਟਲੀ ਓਰੀਜਨਲ ਔਰ ਡਿਮਾਂਡ ਰੱਖੀ ਗਈ ਹੈ ਜੀ ਛੇ ਲੱਖ ਸੱਠ ਹਜ਼ਾਰ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ ਛੇ ਲੱਖ ਔਰ ਚਾਲੀ ਹਜ਼ਾਰ ਰੁਪਏ ਚ ਔਰ ਬਾਕੀ ਮੌਕੇ ਤੇ ਹੋਰ ਵੀ ਮਾਣ ਤਾਣ ਕਰਾਂਗੇ ਜਿਹੜਾ ਮੇਰਾ ਵੀਰ ਵੀਡੀਓ ਦੇਖ ਕੇ ਆਊਗਾ ਜੀ। ਔਰ ਫਸਟ ਓਨਰ ਦੀ ਕਾਰ ਹੈ, ਛੇ ਲੱਖ ਚਾਲੀ ਹਜ਼ਾਰ ਰੁਪਏ ਚ ਮੇਰੇ ਵੀਰਾਂ ਨੂੰ ਦੇ ਦੇਵਾਂਗੇ ਜੀ। ਸੋ ਅੱਗੇ ਆ ਗਈ ਹੈ ਜੀ i twenty Magna. ਸੋ ਇਹ ਵੀ ਉੱਨੀ ਮਾਡਲ ਆ ਗਿਆ ਪੈਟਰੋਲ ਵਰਜ਼ਨ ਦੇ ਵਿੱਚ, P B ਬਾਈ ਲੱਗਾ ਨੰਬਰ ਔਰ ਬਿਲਕੁਲ ਸਾਫ਼ ਕਾਰ ਆ, ਨੀਟ ਐਂਡ ਕਲੀਨ ਕਾਰ ਆ ਔਰ ਕਾਰ ਚੱਲੀ ਹੋਈ ਹੈ ਜੀ ਸੱਠ ਹਜ਼ਾਰ ਕਿਲੋਮੀਟਰ। ਸੀਟ ਕਵਰ ਐਕਸਟਰਾ ਲੱਗੇ ਹੋਏ। ਚੈੱਕ ਕਰੋ ਮੇਰੇ ਵੀਰ, ਬਹੁਤ ਹੀ ਸੋਹਣੀ ਕਾਰ ਦੀ ਲੁੱਕ ਹੈ ਜੀ, ਬਿਲਕੁਲ ਨੀਟ ਐਂਡ ਕਲੀਨ ਕਾਰ ਆ ਔਰ ਡਿਮਾਂਡ ਰੱਖੀ ਗਈ ਹੈ ਜੀ ਛੇ ਲੱਖ ਚਾਲੀ ਹਜ਼ਾਰ। ਕਾਰ ਦਵਾਂਗੇ ਮੇਰੇ ਵੀਰਾਂ ਨੂੰ ਸਿਰਫ ਛੇ ਲੱਖ ਔਰ ਦਸ ਹਜ਼ਾਰ ਰੁਪਏ ਚ। ਜਿਹੜਾ ਵੀਡੀਓ ਦੇਖ ਕੇ ਆ ਜਾਊਗਾ, ਛੇ ਲੱਖ ਦਸ ਹਜ਼ਾਰ ਰੁਪਏ ਚ ਮੇਰੇ ਵੀਰਾਂ ਨੂੰ i twenty ਉੱਨੀ ਮਾਡਲ ਮੈਗਨਾ ਫਸਟ ਓਨਰ ਦੀ ਦੇ ਦੇਵਾਂਗੇ ਜੀ ਪੈਟਰੋਲ ਵਰਜ਼ਨ ਦੇ ਵਿੱਚ।
ਸੋ ਅੱਗੇ ਫਿਰ ਨਵੀਂ ਸ਼ੇਪ ਆ ਗਈ ਹੈ ਜੀ। ਨਵੀਂ ਸ਼ੇਪ ਦੇ ਵਿੱਚ ਚੌਵੀ ਮਾਡਲ ਆ ਗਿਆ ਜੀ, ਸਪੋਰਟਸ ਆਪਸ਼ਨਲ, i twenty sports ਆ ਗਿਆ ਜੀ ਆਪਸ਼ਨਲ। ਸੋ ਇਹਦੇ ਵਿੱਚ ਸਨਰੂਫ ਵੀ ਹੈਗਾ ਜੀ, ਸਪੋਰਟਸ ਵਾਲਾ ਵੇਰੀਐਂਟ ਹੈ। ਚੌਵੀ ਮਾਡਲ, ਸਿਰਫ ਕਾਰ ਚੱਲੀ ਤਿੰਨ ਹਜ਼ਾਰ ਸੱਤ ਸੌ ਕਿਲੋਮੀਟਰ। ਔਰ ਚੈੱਕ ਕਰੋ, ਨੀਟ ਐਂਡ ਕਲੀਨ ਕਾਰ ਔਰ ਸਨਰੂਫ ਵਾਲਾ ਵੇਰੀਐਂਟ ਹੈ ਜੀ, ਆਈ ਟਵੰਟੀ ਸਪੋਰਟਸ ਆਪਸ਼ਨਲ ਔਰ neat and clean car, genuine ਚੱਲੀ ਹੋਈ। ਔਰ ਰੇਟ ਰੱਖਿਆ ਹੋਇਆ ਜੀ ਨੌਂ ਲੱਖ ਪੱਚੀ ਹਜ਼ਾਰ। ਪੈਟਰੋਲ ਵਰਜ਼ਨ ਦੇ ਵਿੱਚ ਕਾਰ ਆ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਨੌਂ ਲੱਖ ਦਸ ਹਜ਼ਾਰ ਰੁਪਏ 'ਚ ਔਰ ਫਸਟ ਓਨਰ ਕਾਰ ਹੈ ਜੀ। ਇਹ ਹੈ ਜੀ i twenty sports ਵੀਹ ਮਾਡਲ, ਸੋ ਤਰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਪੈਟਰੋਲ ਵਰਜ਼ਨ ਦੇ ਵਿੱਚ ਕਾਰ ਹੈ ਜੀ, ਵੀਹ ਮਾਡਲ। ਔਰ ਮੇਰੇ ਵੀਰ ਦੇਖ ਸਕਦੇ ਹੋ, ਸੀਟ ਕਵਰ ਐਕਸਟਰਾ ਲੱਗੇ ਹੋਏ ਆ ਜੀ। ਮੈਨੂਅਲ ਵਿੱਚ ਕਾਰ ਆ, ਬਿਲਕੁਲ ਨੀਟ ਐਂਡ ਕਲੀਨ ਕਾਰ ਆ, ਸਾਫ ਸੁਥਰੀ ਕਾਰ ਆ ਜੀ, ਕੋਈ ਡੈਂਟ ਨਹੀਂ, ਕੋਈ ਸਕ੍ਰੈਚ ਨਹੀਂ ਔਰ ਬਿਲਕੁਲ ਸਾਫ ਸੁਥਰੀ। ਰੇਟ ਰੱਖਿਆ ਹੋਇਆ ਜੀ ਕਾਰ ਦਾ ਸੱਤ ਲੱਖ ਦਸ ਹਜ਼ਾਰ ਡਿਮਾਂਡ ਰੱਖੀ ਹੋਈ ਆ। ਕਾਰ ਦਵਾਂਗੇ ਮੇਰੇ ਵੀਰਾਂ ਨੂੰ ਛੇ ਲੱਖ ਔਰ ਨੱਬੇ ਹਜ਼ਾਰ ਰੁਪਏ 'ਚ। ਬਿਲਕੁਲ ਜੈਨੂਇਨ ਚੱਲੀ ਹੋਈ, ਨੀਟ ਐਂਡ ਕਲੀਨ ਕਾਰ ਆ। ਜਲੰਧਰ ਏਰੀਆ ਨੰਬਰ P B zero ਅੱਠ E Q ਬਾਈ ਸਟਾਰਟ ਲੱਗਾ ਜੀ ਕਾਰ ਨੂੰ ਨੰਬਰ। ਇਹ i twenty ਆ ਗਈ ਹੈ ਜੀ ਆਟੋਮੈਟਿਕ, ਪੁਰਾਣੀ ਸ਼ੇਪ ਦੇ ਵਿੱਚ। ਜਿਹੜੇ ਮੇਰੇ ਵੀਰ ਕਹਿੰਦੇ ਸੀ ਆਟੋਮੈਟਿਕ ਲੈ ਗਿਆ, ਆਟੋਮੈਟਿਕ ਉੱਨੀ ਮਾਡਲ ਆ ਜੀ, ਬਿਲਕੁਲ ਜੈਨੂਇਨ ਚੱਲੀ ਹੋਈ, ਨੀਟ ਐਂਡ ਕਲੀਨ ਕਾਰ ਔਰ ਪੈਟਰੋਲ ਵਰਜ਼ਨ ਦੇ ਵਿੱਚ ਔਰ ਸਿਰਫ ਚੱਲੀ ਹੋਈ ਹੈ ਜੀ ਅਠਾਰਾਂ ਹਜ਼ਾਰ ਕਿਲੋਮੀਟਰ। ਆਟੋਮੈਟਿਕ ਵਰਜ਼ਨ ਦੇਖ ਸਕਦੇ ਹੋ, ਸਕਰੀਨ ਬੈਕ ਕੈਮਰਾ ਵਿੱਚ ਲੱਗਾ ਹੋਇਆ ਜੀ ਔਰ ਸਪੋਰਟਸ ਵਾਲਾ ਵੇਰੀਐਂਟ ਹੈ ਜੀ। ਬਾਕੀ ਰੇਟ ਤੁਹਾਨੂੰ ਚੈੱਕ ਕਰਾ ਦਿੰਦੇ। ਸੱਤ ਲੱਖ ਸੱਤਰ ਹਜ਼ਾਰ ਕਾਰ ਦੀ ਡਿਮਾਂਡ ਰੱਖੀ ਗਈ ਹੈ ਜੀ ਔਰ ਕਾਰ ਸਿਰਫ ਮੇਰੇ ਵੀਰਾਂ ਦੇ ਦੇਵਾਂਗੇ ਸੱਤ ਲੱਖ ਔਰ ਚਾਲੀ ਹਜ਼ਾਰ ਰੁਪਏ ਚ। ਬਿਲਕੁਲ ਜੈਨੂਇਨ ਚੱਲੀ ਹੋਈ, ਨੀਟ ਐਂਡ ਕਲੀਨ ਕਾਰ ਹੈ ਜੀ। ਨੰਬਰ ਵੀ ਅੰਮ੍ਰਿਤਸਰ ਏਰੀਆ ਲੱਗਾ, P B zero ਦੋ D T ਇਕਹੱਤਰ ਬਾਰਾਂ ਲੱਗਾ ਹੋਇਆ ਜੀ ਕਾਰ ਨੂੰ ਨੰਬਰ। ਸੋ ਅੱਗੇ ਆ ਗਈ ਹੈ ਜੀ ਕੀਆ ਸੈਲਟੋਸ। ਜਿਹੜੇ ਮੇਰੇ ਵੀਰ ਸੈਲਟੋਸ ਦੀ ਡਿਮਾਂਡ ਕਰਦੇ ਸੀ ਪੈਟਰੋਲ ਵਰਜ਼ਨ ਦੇ ਵਿੱਚ, ਤੇਈ ਮਾਡਲ ਲੈ ਕੇ ਆ ਗਏ, P B zero ਅੱਠ ਲੱਗਾ ਨੰਬਰ, ਜਲੰਧਰ ਏਰੀਆ ਦਾ, ਤੇਈ ਮਾਡਲ ਹੈ, ਸਿਰਫ ਚੌਦਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ। H T K plus ਵਾਲਾ ਵੇਰੀਐਂਟ ਹੈ ਜੀ, ਸੈਕੰਡ ਟੌਪ ਔਰ push button start, cruise control ਆ ਜਾਂਦੇ ਸਟੀਅਰਿੰਗ ਤੇ। ਜੈਨੂਇਨ ਚੱਲੀ ਹੋਈ ਹੈ ਜੀ ਚੌਦਾਂ ਹਜ਼ਾਰ ਕਿਲੋਮੀਟਰ, ਬਿਲਕੁਲ neat and clean car, screen back camera ਔਰ ਮੈਨੂਅਲ ਵਿੱਚ ਕਾਰ ਹੈ ਜੀ ਪੈਟਰੋਲ ਵਰਜ਼ਨ ਦੇ ਵਿੱਚ ਔਰ ਫਸਟ ਓਨਰ ਕਾਰ। ਬਾਕੀ ਨੰਬਰ ਲੱਗਾ ਜੀ P B zero ਅੱਠ F C zero ਨੌਂ ਤਿੰਨ ਇੱਕ ਲੱਗਾ ਕਾਰ ਨੂੰ ਨੰਬਰ। ਔਰ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਜੀ, ਪ੍ਰਾਈਸ ਰੱਖਿਆ ਗਿਆ ਤੇਰਾਂ ਲੱਖ ਪੱਚੀ ਹਜ਼ਾਰ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਤੇਰਾਂ ਲੱਖ ਦਸ ਹਜ਼ਾਰ ਰੁਪਏ ਚ, ਫਸਟ ਓਨਰ ਦੀ ਫੁੱਲੀ ਕਾਰ ਓਰੀਜਨਲ। ਸੋ ਅੱਗੇ ਆਪਣੇ ਕੋਲ ਕੀਆ ਖੜੀ ਆ ਬਲੈਕ ਕਲਰ ਦੀ। ਸੋ ਇਹ ਤੁਹਾਨੂੰ ਮੈਂ ਪਿਛਲੀ ਵੀਡੀਓ ਵਿੱਚ ਦਿਖਾਈ ਸੀਗੀ ਜੀ, ਆਪਣੇ ਕੋਲ ਖੜੀ ਹੋਈ ਆ ਆਟੋਮੈਟਿਕ ਵੀਹ ਮਾਡਲ ਔਰ ਟੌਪ ਵਾਲਾ ਵੇਰੀਐਂਟ ਹੈ ਜੀ, ਸਨਰੂਫ ਵਾਲਾ, ਡੀਜ਼ਲ ਵਰਜ਼ਨ ਦੇ ਵਿੱਚ ਆਟੋਮੈਟਿਕ ਕਾਰ ਔਰ ਬਲੈਕ ਕਲਰ ਹੈ ਜੀ ਔਰ ਵੀਹ ਮਾਡਲ ਆ, ਸਿਰਫ ਚੌਂਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਡੀਜ਼ਲ ਵਰਜ਼ਨ ਦੇ ਵਿੱਚ ਔਰ ਵੈਂਟੀਲੇਟਰ ਸੀਟਾਂ ਜੀ, ਪੁਸ਼ ਬਟਨ ਸਟਾਰਟ ਆ, cruise control, sunroof, screen, back camera, ਸਭ ਤੋਂ ਟੌਪ ਵਾਲਾ ਵੇਰੀਐਂਟ ਆ ਡੀਜ਼ਲ ਵਰਜ਼ਨ ਦੇ ਵਿੱਚ।
ਔਰ ਬਿਲਕੁਲ ਜੈਨੂਇਨ ਚੱਲੀ ਹੋਈ neat and clean car, first owner the. Number ਬੜਾ ਪਿਆਰਾ ਲੱਗਾ ਜੀ, P B zero ਅੱਠ E N ਤਿੰਨ ਸੌ ਤਿਰੇਹਠ ਕਾਰ ਨੂੰ ਨੰਬਰ ਲੱਗਾ ਹੋਇਆ ਜੀ। ਔਰ ਇਹਦੀ ਪ੍ਰਾਈਸ ਵੀ ਤੁਹਾਨੂੰ ਦਿਖਾ ਦਿੰਦਾ ਜੀ, ਰੱਖੀ ਹੋਈ ਹੈ ਸੋਲਾਂ ਲੱਖ ਪੰਜਾਹ ਹਜ਼ਾਰ ਕਾਰ ਦੀ ਡਿਮਾਂਡ ਰੱਖੀ ਗਈ ਆ। ਕਾਰ ਦਵਾਂਗੇ ਮੇਰੇ ਵੀਰਾਂ ਨੂੰ ਸਿਰਫ ਸੋਲਾਂ ਲੱਖ ਤੀਹ ਹਜ਼ਾਰ ਰੁਪਏ 'ਚ। ਬਿਲਕੁਲ ਜੈਨੂਇਨ ਚੱਲੀ ਹੋਈ ਫਸਟ ਓਨਰ ਦੀ ਕਾਰ ਹੈ ਜੀ। ਇਹ ਆ ਗਈ ਹੈ ਜੀ ਗ੍ਰੈਂਡ ਵਿਟਾਰਾ। ਗ੍ਰੈਂਡ ਵਿਟਾਰਾ ਚੌਵੀ ਮਾਡਲ ਮੇਰੇ ਵੀਰਾਂ ਲਈ ਲੈ ਕੇ ਆ ਗਏ ਆ ਜੀ। ਬਿਲਕੁਲ neat and clean car, P B ਪੈਂਹਠ ਮੋਹਾਲੀ ਏਰੀਆ ਨੰਬਰ ਲੱਗਾ ਕਾਰ ਨੂੰ ਜੀ। ਔਰ ਕਾਰ ਸਿਰਫ ਚੱਲੀ ਹੋਈ ਹੈ ਜੀ ਚਾਰ ਹਜ਼ਾਰ ਕਿਲੋਮੀਟਰ ਔਰ ਸਮਾਰਟ ਹਾਈਬ੍ਰਿਡ ਵਾਲਾ ਵੇਰੀਐਂਟ ਹੈ ਜੀ। ਚੈੱਕ ਕਰੋ, ਬਹੁਤ ਹੀ ਸੋਹਣੀ ਕਾਰ ਦੀ ਕੰਡੀਸ਼ਨ ਆ। ਸਕਰੀਨ ਲੱਗੀ ਹੋਈ ਹੈ, ਸਪੀਕਰ ਲੱਗੇ ਹੋਏ, ਬੈਕ ਕੈਮਰਾ ਲੱਗਾ ਹੋਇਆ। ਸੋ ਇਹ ਬੇਸ ਮਾਡਲ ਹੈ, ਇਹਨਾਂ ਵਿੱਚ ਇਹ ਚੀਜ਼ਾਂ ਨਹੀਂ ਆਉਂਦੀਆਂ, ਸੋ ਐਕਸਟਰਾ ਲਵਾਈਆਂ ਹੋਈਆਂ ਜੀ। ਬਾਕੀ ਨੰਬਰ ਲੱਗਾ ਜੀ P B ਪੈਂਹਠ B H ਅਠਾਈ ਨੜਿੰਨਵੇਂ, ਸਮਾਰਟ ਹਾਈਬ੍ਰਿਡ ਵਾਲਾ ਵੇਰੀਐਂਟ ਹੈ ਜੀ। ਔਰ ਕਾਰ ਦੀ ਡਿਮਾਂਡ ਰੱਖੀ ਗਈ ਹੈ, ਮੇਰੇ ਵੀਰ ਚੈੱਕ ਕਰ ਸਕਦੇ ਹੋ, ਗਿਆਰਾਂ ਲੱਖ ਪੈਂਹਠ ਹਜ਼ਾਰ ਕਾਰ ਦੀ ਡਿਮਾਂਡ ਰੱਖੀ ਗਈ ਹੈ ਜੀ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ ਗਿਆਰਾਂ ਲੱਖ ਪੰਜਾਹ ਹਜ਼ਾਰ ਰੁਪਏ 'ਚ ਔਰ ਜੈਨੂਇਨ ਚੱਲੀ ਹੋਈ ਫਸਟ ਓਨਰ ਦੀ ਕਾਰ ਹੈ ਜੀ। ਸੋ ਅੱਗੇ ਆ ਗਈ ਹੈ ਜੀ ਗ੍ਰੈਂਡ ਵਿਟਾਰਾ ਤੇਈ ਮਾਡਲ। ਤੇਈ ਮਾਡਲ ਆ ਜੀ, ਪੈਟਰੋਲ ਵਰਜ਼ਨ ਦੇ ਵਿੱਚ, P B ਤੇਤੀ ਲੱਗਾ ਨੰਬਰ ਔਰ ਸਿਰਫ ਚੱਲੀ ਹੋਈ ਇੱਕੀ ਹਜ਼ਾਰ ਕਿਲੋਮੀਟਰ। ਸੋ ਇਹ ਡੈਲਟੇ ਵਾਲਾ ਵੇਰੀਐਂਟ ਹੈ ਜੀ। ਔਰ ਮੇਰੇ ਵੀਰ ਚੈੱਕ ਕਰ ਸਕਦੇ ਹੋ ਜੀ, ਸੀਟ ਕਵਰ ਲੱਗੇ ਹੋਏ, ਪੁਸ਼ ਬਟਨ ਸਟਾਰਟ ਔਰ ਸਕਰੀਨ, ਬੈਕ ਕੈਮਰਾ ਵਿੱਚ ਲੱਗਾ ਹੋਇਆ ਜੀ। ਬਿਲਕੁਲ ਨੀਟ ਐਂਡ ਕਲੀਨ ਕਾਰ ਆ ਫਸਟ ਓਨਰ ਦੀ ਔਰ ਸਮਾਰਟ ਹਾਈਬ੍ਰਿਡ ਵਾਲਾ ਵੇਰੀਐਂਟ, P B ਤੇਤੀ E zero ਨੌਂ ਸੌ ਕਾਰ ਨੂੰ ਨੰਬਰ ਲੱਗਾ ਹੋਇਆ ਜੀ। ਔਰ ਪ੍ਰਾਈਸ ਕਾਰ ਦੀ ਚੈੱਕ ਕਰੋ ਜੀ, ਬਾਰਾਂ ਲੱਖ ਪੰਤਾਲੀ ਹਜ਼ਾਰ ਕਾਰ ਦੀ ਡਿਮਾਂਡ ਰੱਖੀ ਗਈ ਹੈ। ਕਾਰ ਮੇਰੇ ਵੀਰਾਂ ਨੂੰ ਸਿਰਫ ਦੇ ਦੇਵਾਂਗੇ ਜੀ ਬਾਰਾਂ ਲੱਖ ਔਰ ਤੀਹ ਹਜ਼ਾਰ ਰੁਪਏ ਦੇ ਵਿੱਚ, ਬਿਲਕੁਲ ਜੈਨੂਇਨ ਚੱਲੀ ਹੋਈ ਫਸਟ ਓਨਰ ਦੀ ਫੁੱਲੀ ਕਾਰ ਓਰੀਜਨਲ। ਇਹੀ ਸੀ ਅੱਜ ਦੀ ਵੀਡੀਓ, ਇਹੀ ਸੀ ਅੱਜ ਦਾ ਬਲੌਗ। I hope ਕਰਦੇ ਹਾਂ ਕਿ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ, ਵੀਡੀਓ ਵਧੀਆ ਲੱਗੀ ਹੋਊਗੀ। ਮੇਰੇ ਵੀਰਾਂ ਨੇ ਜਿੱਥੋਂ ਜਿੱਥੋਂ ਵੀ ਵੀਡੀਓ ਦੇਖੀ, ਇੱਕ ਵਾਰੀ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਸੋ ਤੁਹਾਡਾ ਵੀਰ ਤੁਹਾਡਾ ਰਿਪਲਾਈ ਵੀ ਜ਼ਰੂਰ ਕਰੂਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਸ ਚੈਨਲ ਤੇ ਸਭ ਤੋਂ ਪਹਿਲਾਂ ਅਪਡੇਟ ਹੁੰਦੀ ਜਿਹੜਾ ਵੀ ਭੰਡਾਰੀ ਕਾਰ ਬਾਜ਼ਾਰ ਵਿੱਚ ਨਵਾਂ ਕਾਰ ਸਟਾਕ ਆਉਂਦਾ ਜੀ। ਸੋ ਇੱਦਾਂ ਹੀ ਆਪਣੇ ਵੀਰ ਨੂੰ ਸਪੋਰਟ ਕਰਦੇ ਰਹੋ। ਚੰਗਾ ਜੀ, ਮਿਲਾਂਗੇ ਅਗਲੀ ਵੀਡੀਓ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।